ਲੋ ਜੀ, ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਫਿਰ ਮਾਸੜ?
ਮੈਂ ਵਧੀਆ ਬੈਠੇ ਆ ਮੋਟਰ, ਮੌਸਮ
ਹਾਂ
ਮੋਟਰ ਬੈਠੇ ਆ।
ਠੀਕ ਹੈ ਹੁਣ, ਸਾਫ ਸੁਥਰਾ ਹੈ।
ਹਾਂ ਹੂੰ
ਨਹੀਂ ਤਾਂ ਪਹਿਲਾਂ ਬੱਦਲ ਨੇ ਡਰਾ ਕੇ ਬਹੁਤ ਰੱਖੇ ਆ।
ਅੱਛਾ।
ਵੀ ਵਢਾਈ ਹੈ ਨਾ ਜਿਹੜੀ, ਮੈਨੂੰ ਹੁਣ ਇੱਥੇ ਤੇ ਫੋਨ ਆਇਆ ਬਟਾਲੇ ਤੇ ਬਾਈ ਦਾ, ਬਾਈ ਹੈਗਾ ਬਾਹਰ ਇਸ ਟਾਈਮ।
ਹੂੰ ਹੂੰ ਹੂੰ
ਇਹਨੇ ਕਹਿੰਦਾ ਘਰਦਿਆਂ ਨੇ ਪਿੱਛੇ, ਕਹਿੰਦਾ ਮਾਸੜ, ਕਹਿੰਦਾ ਮੈਂ ਕਿਹਾ ਦੱਸ ਦੇਵਾਂ ਮਾਸੜ ਨੂੰ ਵੀ ਜ਼ਰੂਰ ਵੀ ਹਾਂ ਚਲੋ ਫਿਰ ਅਸੀਂ ਉਹਨੂੰ ਪਤਾ ਵੀ ਗਾਹਾਂ ਗੱਲ ਸਾਂਝੀ ਹੋ ਜਾਂਦੀ ਹੈ।
ਹੂੰ ਵਢਾਤੀ। ਹੂੰ
ਵੀ ਅਸੀਂ ਕਹਿੰਦਾ ਵਢਾਤੀ ਜੀਰੀ 1600 ਕਿਹੜੀ ਹੈ ਬਾਸਮਤੀ
ਹੂੰ
1509,
1509 ਆ, ਇੱਕ ਹੋਰ 1692 ਮੁੰਨਾ ਇੱਕ ਨਾ ਕੁਛ ਹੈ, ਇੱਕ ਤਾਂ 1121 ਹੈ।
ਇੱਕ 1121 ਆ,
ਉਹਨਾਂ ਨੂੰ ਬਾਸਮਤੀ ਵਢਾਈ ਹੈ 1600
1600 ਹੈਗੀ ਆ ਕੋਈ ਹੈਗੀ।
ਹੋਊਗੀ 1600 ਜਾਂ
ਕੋ 9 ਲੱਤਾ ਤਾ।
ਆਪਣੇ ਹੁਣ ਇੰਨੀ ਲੱਗਦੀ ਨਹੀਂ ਆਪਾਂ ਨੂੰ, ਤਾਂ ਯਾਦ ਨਹੀਂ।
ਹਾਂ, ਕਹਿੰਦਾ ਵੀ ਅੱਗੇ ਅਸੀਂ 1509 ਵੀ ਲਾਈ ਹੈ, ਵੀ ਯਾਨੀ ਸਾਡੇ ਵਢਾਈ ਹੋ ਗਈ ਸ਼ੁਰੂ।
ਤਾਂ ਨਹੀਂ ਨੌਲੇਜ ਹੈਗੀ ਇਹਦੀ। ਹੂੰ
ਕਹਿੰਦਾ ਵੀ ਅੱਗੇ ਨਿਕਲਦੀ ਸਾਡੇ 22 ਕੁਇੰਟਲ
ਹੂੰ
ਹੂੰ ਹੂੰ
ਕਿੱਲੇ ਦੀ, ਵੀ ਐਤਕੀ ਨਿਕਲੇ 28 ਕੁਇੰਟਲ।
ਹੂੰ
ਕਹਿੰਦਾ ਜੱਦੇ ਖੇਤੀ ਕਰਦੇ ਆ
ਇਹ ਤਾਂ ਫਿਰ ਆਜ਼ਾਦ ਤੇ
ਵਾਹ
ਪਹਿਲੀ
ਫਿਰ ਤਾਂ
ਵਾਹ,
ਵਾਰ ਨਿਕਲੇ।
ਆਜ਼ਾਦ ਤੇ ਫਿਰ ਤਾਂ
ਹਾਂ, ਪਹਿਲੀ ਵਾਰ ਨਿਕਲੀ ਕਹਿੰਦਾ
28 ਕੁਇੰਟਲ ਮਾਸੜ।
ਉਹ ਜੇ 4000 ਵੀ ਰੇਟ ਹੋਇਆ ਤਾਂ ਵੀ ਨਹੀਂ
28 ਕੁਇੰਟਲ।
ਹੂੰ
ਹਾਂ,
ਮਰਦੇ।
ਹਾਂ
ਯਾਨੀ 1600 ਕੋ ਦੱਸਿਆ ਉਹਨਾਂ ਮੂਹਰੇ ਦੇ ਪਿੱਛੇ, ਮੈਨੂੰ ਪਤਾ ਨਹੀਂ ਹੈਗਾ, ਹੈ ਬਾਸਮਤੀ ਹੈ ਵੀ।
ਤੂੰ ਐਂ ਦੇਖ। ਹਾਂ, ਬਹੁਤ ਵੈਰਾਈਟੀਆਂ ਬਾਸਮਤੀਆਂ ਦੇ ਵੀ।
ਹਾਂ, ਕਹਿੰਦਾ ਵੱਡੀ ਅਸੀਂ ਮਸਲ 7301 ਵੀ ਹੈ।
ਹੂੰ ਵੱਢ ਲਈ।
ਹਾਂ, ਝਾੜ ਕਹਿੰਦਾ ਉਹਦਾ ਵੀ ਪੂਰਾ ਹੈ, ਪਰ ਲੱਗੀ ਕਹਿੰਦਾ 1600 ਰੁਪਈਏ, ਸਰਕਾਰੀ ਨਹੀਂ ਹੈਗੀ ਕਹਿੰਦਾ ਹੁਣ
ਆਹਾ ਹਾ ਆ। ਅੱਛਾ, ਇਹ ਮੰਡੀ ਨੂੰ ਹੈਗੀ ਆ।
ਰੇਟ। ਕਹਿੰਦਾ ਪ੍ਰਾਈਵੇਟ, ਕਹਿੰਦਾ ਪ੍ਰਾਈਵੇਟ ਅੱਗੇ ਚੱਲ ਲੈ ਲੈਂਦੇ ਸਾਡੇ, ਜੇ ਇਕਣਾ ਆ ਹੁੰਦਾ ਨਾ, ਜੇ ਸਰਕਾਰੀ ਖਰੀਦ ਚੱਲ ਪਈ
ਹੂੰ
ਹੂੰ
ਉਹਦੇ ਵਿੱਚ ਇਕਣਾ ਮਾੜਾ ਮੋਟਾ ਨਰਮ ਹੈ, 100 ਰੁਪਏ ਘਟਾਏ ਕਹਿੰਦਾ ਪ੍ਰਾਈਵੇਟ ਚੱਕ ਲੈਂਦੇ।
ਹੂੰ
ਹੂੰ
ਉਹ ਗੱਲ ਕੁਛ ਹੋਰ ਹੈ, ਜੇ 2300 ਰੇਟ ਹੈ ਤਾਂ 2200 ਚੱਕ ਲੈਣੀ,
ਹਾਂ,
ਹੂੰ
ਪਰ ਹੁਣ ਕਹਿੰਦਾ 700 ਰੁਪਏ ਦਾ ਘੱਟ ਜ਼ਿਆਦਾ ਕਿ ਹੁਣ ਸਰਕਾਰੀ ਬੋਲੀ ਨਹੀਂ ਕਹਿੰਦਾ, ਹੁਣ ਪ੍ਰਾਈਵੇਟ ਆਪਣੇ ਹੱਥ ਕਹਿੰਦਾ।
ਫਿਰ ਤਾਂ ਨਹੀਂ, ਫਿਰ ਤਾਂ ਯਾਰ ਫਿਰ ਤਾਂ ਘਾਟੇ ਵਾਲੀ ਕੰਮ ਆ।
ਫਿਰ ਤਾਂ ਵੱਢੀ ਨਾ ਵੱਢੀ।
ਹਾਂ, ਮੈਂ ਉਹੀ ਦੱਸਿਆ ਦੇਖੋ ਕਿੰਨਾ ਫਰਕ ਪਿਆ।
ਉਹੀ ਤਾਂ ਹੁਣ ਜਾਇ ਦੇਖਦਾ ਜੇ ਕਿਤੇ ਮਾਸੜ 28 ਦੀ ਔਸਤ ਹੁੰਦੀ 4000 ਰੇਟ ਹੁੰਦਾ।
ਹੂੰ ਹੂੰ
ਨਹੀਂ, ਉਹਦਾ ਰੇਟ ਨਹੀਂ ਮੈਨੂੰ ਪਤਾ ਕਿੰਨਾ ਬਾਸਮਤੀ ਦਾ, ਬਾਸਮਤੀ ਦਾ ਰੇਟ ਵੱਧੇ ਲੱਗਿਆ ਹੋਊਗਾ ਉਹਨਾਂ ਦਾ।
ਹਾਂ, ਉਹਦਾ ਤਾਂ ਵੱਧ ਲੱਗਣਾ।
ਜਿਹੜੀ ਆਹ 7301 ਆਪਣੇ ਵਾਲੀ ਨਾ, ਇਹ ਵੱਡੀ ਕਹਿੰਦਾ ਅਸੀਂ ਵੀ ਝਾੜ ਤਾਂ ਇਹਦਾ ਹੈਗਾ ਪੂਰਾ ਇਹਦਾ, ਪਰ ਰੇਟ ਕਹਿੰਦਾ 1600 ਰੁਪਏ ਲੱਗੀ ਹੈ, 2300 ਰੁਪਇਆ
ਹਾਂ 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 ਹਾਂ। ਨਹੀਂ, ਹੁਣ ਜੀਰੀ ਦਾ ਹੁਣ ਰੇਟ ਕਿੰਨਾ ਬੰਨਿਆ ਇਹਨਾਂ ਨੇ? 2300 ਰੁਪਏ।
2300 ਕੁਛ ਆ। ਹੂੰ ਹੂੰ
ਤੇ ਉਹੀ ਤਾਂ ਹੈ, 700 ਰੁਪਏ ਦਾ ਘਾਟਾ ਹੀ ਆ।
ਘੱਟ ਹੀ ਹੈ।
ਹੂੰ
ਕਹਿੰਦਾ ਜਾਣੀ ਅੱਗੇ ਸਾਡੇ 100 ਰੁਪਇਆ
ਹਾਂ,
10 ਦਿਨ ਦੀ ਗੇਮ ਆ ਸਾਰੀ।
ਘੱਟ ਕੇ ਚੱਕ ਲੈਂਦੇ ਆ ਉਹ।
10 ਦਿਨ ਦੀ ਗੇਮ ਆ।
ਜਿਕਣਾ ਹੁਣ ਅੱਜ ਵੱਢ ਕੇ ਲੈ ਗਏ, ਜੇ ਹੁਣ ਸਾਨੂੰ ਕਹੇ ਵੀ ਤੁਹਾਡੀ ਫੁੱਲਣੀ ਹੈ, ਅੱਗੇ ਪਿੱਛੇ ਮੈਰ ਬੰਦੇ ਦੀ ਜਿਹੜੀ ਫੋਲੀ ਹੈ, ਜੇ ਸਾਨੂੰ ਕਹਿੰਦੇ ਵੀ 100 ਰੁਪਏ ਘੱਟ ਕੇ ਚੱਕ ਲੈ ਫੇਰ ਉਹ ਵੀ ਠੀਕ ਹੈ।
ਹਾਂ ਹਾਂ,
ਹੂੰ
ਉਹ ਤਾਂ ਇੰਨਾ ਕੁ ਤਾਂ ਆਪਾਂ ਸੈੱਲ ਨੂੰ ਭਰਾਉਂਦੇ ਹੋ ਅੱਗੇ ਵੀ ਚੱਲ ਕਾਰਡ ਲਵਾ ਦੂੰਗੇ, ਤੂੰ ਸੈੱਲ
ਹਾਂ, ਜੇ ਨਰਮ ਵੱਢੀ
ਹੂੰ
ਨੂੰ ਭਰਾ ਦੇ।
ਕਹਿੰਦਾ ਸਾਡੇ ਥੋੜੀ ਜਿਹੀ ਮਹਾਂ ਵੀ ਤੁਸੀਂ ਕਾਹਲੀ ਕਰਦੇ ਕਰਦੇ ਕਣਕ ਬੀਜਣੀ, ਕਹਿੰਦਾ ਕਣਕ ਨਹੀਂ, ਕਹਿੰਦਾ ਅਸੀਂ ਇੱਕ ਤਾਂ ਗੋਭੀ ਥੋੜੀ ਲਾਉਂਦੇ ਆ,
ਹਾਂ
ਹੂੰ ਹੂੰ
ਇੱਕ ਗੋਂਗਲੂ ਆ ਬਤਾਊ ਹੋਣੇ ਆ
ਹਾਂ,
ਹੂੰ
ਆਲੂ ਆਲੂ ਵੀ ਖੇਤੇ ਲੱਗਦੇ।
ਵੀ ਹੈ, ਆਲੂ ਵੀ ਲਾਉਂਦੇ ਹੋਣੇ ਆ
ਹਾਂ
ਹੂੰ
ਉਹਦੇ ਬਰਾਬੇ ਉਹਦੇ ਨਾਲ ਬਟਾਲੇ ਕੰਨੀ ਨੂੰ ਹੈ
ਹਾਂ ਹਾਂ, ਉਧਰ ਤਾਂ ਬਹੁਤ ਲੱਗਦੇ ਆ।
ਹੂੰ ਹੂੰ ਹੂੰ
ਵੀ ਉਹਦੇ ਕਰਕੇ ਆ। ਕਹਿੰਦਾ
ਫਲੀ ਮਟਰ ਵੀ ਬਹੁਤ ਲਾਉਂਦੇ ਆ।
ਫਲੀ ਮਟਰ ਵੀ ਲਾਉਂਦੇ ਹੋਣੇ ਆ।
ਹਾਂ, ਫਲੀ ਮਟਰ ਵੀ,
ਹੂੰ
ਮੈਂ ਦੇਖੇ ਨੀ ਫਲੀ ਮਟਰ, ਮੈਂ ਦੇਖੇ ਜ਼ਿਆਦਾ ਹੁਸ਼ਿਆਰਪੁਰ ਕੋਲ ਨੂੰ ਹਾਂਜੀ, ਪਹਾੜਾਂ 'ਚ ਹੁੰਦੇ ਆ ਉਹ।
ਫਲੀ ਮਟਰ ਮਾਸੜ ਦੀਵਾਲੀ ਨੂੰ ਅੱਗੇ ਆ ਜਾਂਦੇ ਤੇ ਪਤਾ ਨਹੀਂ ਪਹਾੜਾਂ 'ਚ ਆਉਂਦੇ ਆ ਉਹ। ਹੈ, ਪਹਾੜਾਂ 'ਚ ਆਉਂਦੇ ਆ ਉਹ।
ਹੂੰ ਵੀ ਉਹਦੇ ਕਰਕੇ ਕਹਿੰਦਾ ਬਾਕੀ ਕਹਿੰਦਾ ਪੰਜ ਚਾਰ ਕੁ ਤੈਨੂੰ ਪਤਾ ਵੀ ਜ਼ਿਮੀਦਾਰ ਕਾਲੇ ਹੁੰਦੇ ਆ।
ਹਾਂ ਹਾਂ।
ਫਿਰ ਮੈਂ ਕਿਹਾ ਯਾਰ ਕਾਲੇ ਨੂੰ ਵੀ ਹੁਣ ਜੇ ਖੇਤੀ ਵੱਧ ਇੱਕਣ ਘਾਟੇ ਵਾਲਾ ਸੌਦਾ।
1600। ਨਹੀਂ, ਕਿੰਨੀ ਕੁ ਦੀ ਉਹਨੂੰ ਘਰਾਂ ਰੱਖ ਲੈਂਦੇ, 1600 ਰੁਪਏ ਤਾਂ ਘੱਟ ਆ ਯਾਰ।
ਮੈਂ ਤਾਂ ਯਾਰ ਉਹੀ ਦੇਖਦਾ ਕਿੰਨਾ ਵਜੇ ਤੋੜ ਦਿੰਦੀ।
ਮੈਂ ਕਿਹਾ 10 ਦਿਨ ਜੇ,
ਹੂੰ
ਮੈਂ ਉਹੀ ਦੱਸਦਾ, ਮੈਂ ਕਿਹਾ ਜੇ 10 ਦਿਨ ਪਹਿਲੀ ਤੱਕ ਤੁਸੀਂ ਵੱਢ ਲੈਂਦੇ, ਇੱਕ ਤਾਂ
ਹੂੰ
ਹਾਂ ਹਾਂ।
ਸਰਕਾਰੀ ਬੋਲੀ ਸ਼ੁਰੂ ਹੋ ਜਾਣੀ ਸੀ, ਇੱਕ ਊਂ ਪੱਕ ਜਾਣੀ ਸੀ,
ਹੂੰ
ਪੱਕ ਜਾਣੀ ਸੀ।
ਹੂੰ
ਤੁਹਾਡਾ ਜਿਹੜੀ ਕਾਟ ਲੱਗਦੀ ਸੀ ਉਹ ਨਹੀਂ ਲੱਗਣੀ ਹੈਗੀ।
ਹਾਂ।
ਹੂੰ
ਕਹਿੰਦਾ ਫਿਰ ਆਹ ਸਬਜ਼ੀ ਲੇਟ ਹੁੰਦੀ ਆ।
ਮਾਸੜ ਆ ਉਹ ਤਾਂ ਠੀਕ ਆ, 3 ਕੁਆਂਟਲ ਵਜਨ ਟੁੱਟ ਜਾਂਦਾ ਮੰਨ ਲਾ,
ਟੁੱਟ ਜਾਂਦਾ।
ਹੂੰ ਹੂੰ।
ਫੇਰ ਵੀ ਤਾਂ ਠੀਕ ਤਾਂ।
ਠੀਕ ਦਾ ਆਹ ਵੀ ਦੇਖਦੇ ਨਾ ਅਗਲਾ 10 ਦਿਨ ਵਿੱਚ ਗੋਭੀ ਦੀ ਪੱਛੀ ਲਾਈ ਵੀ ਨਾ ਵੀ ਖੜੀ ਹੋ ਜਾਣੀ ਜਦ ਤੱਕ।
ਹਾਂ, ਉਹ ਵੀ ਹਾਂ, ਉਹ ਤਾਂ ਹੈ।
ਉਹ ਚੀਜ਼ ਨੇ ਵੀ ਉਧਰ 10 ਦਿਨ ਪਹਿਲਾਂ ਹੀ ਰੇਟ ਦੇਣਾ, ਉਹੀ ਚੀਜ਼ ਦੇਖ ਰਿਹਾ ਵੀ ਚਲੋ ਉਹਨਾਂ ਨੂੰ
ਪਰ ਗੋਭੀ ਨੇ ਅਗੇਤੀ ਨੇ ਰੇਟ ਬਹੁਤ ਦੇਣਾ ਹੈ।
ਹਾਂ, ਤੇ ਦੀਵਾਲੀ ਵੀ ਆ ਗਈ ਭਾਈ ਮੂਹਰੇ,
ਹਿਸਾਬ ਹੈ ਨਾ,
ਹਾਂ,
ਦੀਵਾਲੀ ਨੂੰ ਵੇਚਣੀ ਆ ਉਹਨਾਂ ਨੇ।
ਉਹਨਾਂ ਨੂੰ ਹਿਸਾਬ ਹੁੰਦਾ।
ਦੀਵਾਲੀ ਨੂੰ ਵੇਚਣੀ ਮੂਲੀ, ਮੂਲੀ ਆ ਉੱਥੇ ਨਾ।
ਹਾਂ।
ਇੱਕ ਹੋਰ ਲੈ ਲੈ, ਕਹਿੰਦਾ ਅੱਗੇ ਸਾਡੇ 22 ਕੁਇੰਟਲ ਨਿਕਲਦੀ ਸੀ ਕਿੱਲੇ ਦੀ, ਕਾਹਦੇ ਨਿਕਲਦੀ ਸੀ?
ਹੂੰ
ਕਹਿੰਦਾ ਅਸੀਂ 2.5 ਥੈਲੇ 3 ਥੈਲੇ ਕਹਿੰਦਾ ਬਾਸਮਤੀ ਚ ਰੇਹ ਦੇ ਪਾ ਦਿੰਦੇ ਯੂਰੀਏ ਦੇ।
ਹੂੰ
ਹੂੰ।
ਹੂੰ ਹੂੰ ਹੂੰ।
ਐਤਕੀ ਕਹਿੰਦਾ ਮਾਸਾ ਡੇਢ ਪਾਇਆ।
ਮੈਂ ਵੀ ਡੇੜੇ ਪਾਇਆ ਐਤਕੀ ਸਾਰਿਆਂ ਚ।
ਕਹਿੰਦਾ ਤੈਂ ਕਹਿੰਦਾ ਤੂੰ ਝੂਠ ਬੋਲਦਾ, ਕਹਿੰਦਾ ਡੇਢ ਪਾਇਆ, ਕਹਿੰਦਾ 28 ਕੁਇੰਟਲ ਦੀ ਔਸਤ ਸਾਡੇ ਬਾਸਮਤੀ ਦੀ ਆਈ ਹੈ।
ਹੂੰ
ਬਸ
ਹੂੰ, ਵਾਹ ਜੀ ਵਾਹ।
ਹਾਂ, ਹਾਲੇ 1600 ਕਿਹੜੀ ਹੁੰਦੀ ਹੈ ਬਾਸਮਤੀ?
ਬਸ 1692।
1692।
16 ਬਣ।
ਹਾਂ ਯਾਰ ਉਦੋਂ ਅਸੀਂ ਉੱਥੇ ਦੇਖੀ ਹੈ, ਤੂੰ ਹੀ ਤਾਂ ਮੇਰੇ ਘਰ ਜਾਂ ਬਿੰਦਰ ਆਪਾਂ ਗਏ, ਕਹੀ ਜੀ ਬਾਸਮਤੀ ਖੜੀ ਸੀ।
ਹਾਂ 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 ਹਾਂ, ਦੇ ਲਾ, ਛੁੱਟਾ ਹੀ ਛੁੱਟਾ ਪਿਆ ਦਾ।
ਫਿਰ ਬੀਜ ਤਾਂ ਹੁਣ ਸਾਨੂੰ ਪਤਾ ਨਹੀਂ 1500 ਕਿ 1692 ਦੀ ਚੱਕ ਦੇਣੀ ਉਹ ਜੀ ਨੇ
ਪਰ ਉਹ ਮਸ਼ੀਨ ਨੇ ਚੱਕ ਦੇਣੀ। ਉਹ ਮਸ਼ੀਨ ਨੇ ਕੱਲ ਅੱਜ ਉਦਘਾਟਨ ਕਰਤਾ ਕੱਲ ਕਰਤਾ।
ਕਰਤਾ। ਤੇਰਾ ਝਾੜ ਦੇਖੀ ਉਹਦਾ ਕਿੰਨਾ ਹੋਊਗਾ
ਝਾੜ ਹੋਊਗਾ,
ਹੂੰ।
ਵੀ ਇਹ ਬਾਕੀ ਭਾਈ ਝਾੜ ਦਾ ਅਸੀਂ ਤਾਂ ਦੱਸੂਗੇ ਤੁਹਾਨੂੰ 10-12 ਦਿਨ ਤੱਕ ਹੁਣ।
ਝਾੜ ਹੋਊਗਾ
ਬਾਕੀ ਬਈ ਸਾਡੇ ਬੰਦੇ ਦਾ ਜੇ ਉਹ ਹੋਇਆ ਆਪਰੇਸ਼ਨ, ਰਾਤ ਹੋ ਗਿਆ ਉਹਦਾ, ਜਦ ਤੱਕ ਤਾਂ ਉਹਨੂੰ ਚੱਲਦਾ ਹੋ ਜਾਣਾ 10 ਦਿਨ
ਹਾਂ ਰਾਤ ਹੋ ਗਿਆ ਆਪਰੇਸ਼ਨ,
ਯਾਰ, ਦੂਰਬੀਨ ਨਾਲ ਦੋ ਟਾਂਕੇ ਨਾਲ ਤਾਂ ਚੱਲ ਹੋ ਜਾਣਾ।
ਤੱਕ। ਚੱਲਦਾ ਹੋਇਆ।
ਚੱਲ ਤਾਂ ਹੋ ਜਾਣਾ, ਜਾਨੀ ਗੌਰ ਰੱਖਣੀ ਪੈਣੀ ਹੈ।
ਹਾਂ,
ਗੌਰ ਤਾਂ ਮਾਸੜ ਹੁਣ ਉਹਦੇ ਤੇ ਪਥਰੀ ਦੀ, ਉਹ ਵੀ ਘੱਟੇ ਕਰਦਾ ਸਾਰਾ ਕੁਝ ਵੀ ਹਿੱਲ ਨਾ ਜਾਵੇ ਇਹ।
ਹਾਂ ਹਾਂ
ਆ ਟਾਂਕੇ ਪੱਕਣੇ ਦੇ ਹੁੰਦਾ ਬਸ
ਹਾਂ
ਹਾਂ ਕਿਹੜਾ ਹੁੰਦਾ, ਚੱਲ ਹੈਗੇ ਹਲੇ 5-7 ਦਿਨ ਵਿੱਚ।
ਹੈਗੇ ਆ।
ਹਾਂ
ਇੰਨਾ ਸਾਡੇ ਉਹ ਨਹੀਂ ਹੈਗਾ, ਸਾਡੇ ਤਕਰੀਬਨ ਪਹਿਲੀ ਦੋ ਤੇ ਚੱਲਣੀਆਂ ਮਸ਼ੀਨਾਂ ਜ਼ਿਆਦਾ।
ਹਾਂ ਹਾਂ
ਹਾਂ, ਪਹਿਲੀ ਬੂਲੀ ਚੱਲਣੀ ਆ।
ਹਾਂ ਇੰਨਾ ਕੁ ਉਹਦਾ ਹੈਗਾ ਡਰਾਈਵਰ ਰੱਖਿਆ ਉਹਨਾਂ ਕਰੀ ਜਾਣਾ, ਚੱਲ ਪੂੰਗੀਆਂ।
ਸਿੱਧਮ ਸਿੱਧੀਆਂ ਚੱਲ ਪੂਗੇ 28 ਤੇ,
ਹਾਂ
ਕੋਈ ਬਹੁਤਾ ਲੋਡ ਵਾਲਾ ਕੰਮ ਨਹੀਂ ਕਰਿਆ ਤਾਂ
28 29 30। ਹਾਂ,
ਹਾਂ।
ਫੋਨ ਕਹਿੰਦਾ ਠੀਕ ਹੈ। ਮੈਂ ਕਹਿੰਦਾ ਅੱਜ ਛੁੱਟੀ ਹੋ ਜਾਣੀ ਉਹਨੂੰ ਅੱਜ ਤਾਂ।
ਹੋ ਜਾਣੀ, 30 ਦਿਨ ਕਰ ਦਿੰਨੇ ਆ
ਕਿਹਦੇ ਕੋਲ ਆ?
ਸੰਘੇ ਦੇ ਸੰਘੇ ਦੇ ਵੀ
ਸੰਗੇ ਦੇ। ਚਾਹੇ ਯਾਰ ਇਹ ਵੀ ਸਾਲ ਹੋ ਗਿਆ, ਪਿਛਲੀ ਵਾਰ ਵੀ ਮੇਰੇ ਫੜੀ ਫੜਾ ਦਾ ਧਾਨਾਂ ਚ।
ਮੈਂ ਇਹਨੂੰ ਆਹੀ ਕਿਹਾ ਤਾ, ਮੈਂ ਕਿਹਾ ਲੋਟ ਨਹੀਂ, ਕਹਿੰਦਾ ਨਹੀਂ।
ਹੂੰ
ਮੈਂ ਕਿਹਾ ਤਕਲੀਫ ਕੌਣ ਝੱਲ ਰਿਹਾ?
ਹੂੰ
ਕਹਿੰਦਾ ਮੈਂ। ਮੈਂ ਖਬਰ ਲੈਣ ਵਾਲਾ ਖਬਰ ਲੈ ਜਾਂਦਾ ਨਾ, ਤੈਨੂੰ ਤੂੰ ਝੱਲ ਰਿਹਾ, ਤੂੰ ਆਪਣਾ ਆਪਰੇਸ਼ਨ ਕਰਕੇ ਪਰੇ ਮਾਰ ਯਾਰ।
ਹਾਂ ਹਾਂ
ਐਂ ਤਾਂ ਅੱਜ ਮੈਨੂੰ ਬਾਈ ਨੇ ਉਹ ਕਰਿਆ, ਕਹਿੰਦਾ ਬਸਰ ਕਾਲੇ ਦੇ ਪੱਥਰੀ ਦਾ ਜਿਹੜਾ ਉਹਦਾ ਬਾਰੇ ਕੁਛ, ਮੈਂ ਯਾਰ ਉਹਨਾਂ ਦਾ ਕੱਲ ਆਪਰੇਸ਼ਨ ਕਰਾ ਲਿਆ।
ਹੂੰ
ਕਹਿੰਦਾ ਉਹ ਹੋ ਯਾਰ ਆਪਰੇਸ਼ਨ ਦਾ, ਕਹਿੰਦਾ ਮੇਰਾ ਛਾਤੀ ਮਾਰ ਮੈਂ ਇਲਾਜ ਆਪ ਬਾਈ, ਕਹਿੰਦਾ ਅਸੀਂ ਆਪ ਗਏ ਤੇ ਦਵਾਈ ਇੱਕ ਬੇਲ ਪੱਥਰ ਹੈ ਕਹਿੰਦਾ,
ਹੂੰ
ਹਾਂ
ਹੂੰ
ਇਹ ਤਾਂ ਮੈਨੂੰ ਇੱਕ ਹੋਰ ਦੋ ਚੀਜ਼ਾਂ ਲਿਖ ਕੇ ਭੇਜੀਆਂ।
ਹੂੰ
ਮਸਲ ਠੀਕ ਆ, ਮੈਂ ਉਹ ਬਾਈ ਦੀ ਗੱਲ ਨਾਲ ਸਹਿਮਤ ਆ।
ਹਾਂ
ਜਿਹੜਾ ਆਯੁਰਵੈਦਿਕ ਇਲਾਜ ਆ ਨਾ, ਉਹ ਮੰਨ ਲਾ ਵੀ ਥੋੜਾ ਟਾਈਮ ਲੈਂਦਾ, ਹੋ ਜਾਂਦਾ, ਟਾਈਮ ਲੈਂਦਾ, ਪਰ ਉਹਨੂੰ ਤਕਲੀਫ ਹੀ ਹੋਈ ਜਾਂਦੀ ਆ।
ਹਾਂ ਇੱਕ ਬੇਲ ਪੱਥਰ ਹੈ, ਇੱਕ ਮੇਰੇ ਕੋਲ WhatsApp ਪਰ ਹੋਰ ਲਿਖਿਆ ਵਾ 51 51 ਜਾਂ ਇਹੋ ਜਿਹਾ ਕੋਈ ਨਾਂ ਹੈ, ਕੱਕੇ ਦੇ ਪੈਂਦਾ ਲਿਖਿਆ ਮੇਰੇ ਕੋਲ।
ਹੂੰ ਹੂੰ
ਕਹਿੰਦਾ ਦੋ ਚੀਜ਼ਾਂ ਦੋ ਦੋ ਮਾਤਰਾ ਚ ਲੈ ਲੈ, ਜੇ 100-100 ਗ੍ਰਾਮ ਲੈ ਲੈ, ਜੇ ਪਾਈਆ ਪਾਈਆ ਲੈ ਲੈ।
ਗੱਲ ਬਾਜੀ ਠੀਕ ਆ।
ਹਾਂ ਅੱਧੀ ਅੱਧੀ ਕਹਿੰਦਾ ਦੋਹਾਂ ਨੂੰ ਪੀ ਕੇ ਰੱਖ ਲੈ, ਰੋਟੀ ਦੇ ਬਾਅਦ ਚਮਚਾ ਐ ਭਰ ਕੇ ਚਮਚੇ ਉਂਗਲੀ ਫੇਰ ਦੇ, ਉਹ ਦੋ ਚਮਚੇ ਇੱਕ ਉਹਦਾ ਇੱਕ ਉਹਦਾ ਇੱਕ ਉਹਦਾ ਲੈ ਲੈ,
ਹਾਂ। ਹੂੰ।
ਹੂੰ
ਵੀ ਇਹ 20 ਦਿਨ ਦੇ ਵਿੱਚ ਵਿੱਚ ਜਿਹੀ ਜਿਹੀ ਮਰਜ਼ੀ ਪੱਥਰੀ ਹੋਵੇ ਬਾਹਰ ਨਿਕਲ ਜੂਗੀ।
ਆ ਮਹੀਨੇ ਦਾ ਰੱਖ ਤੂੰ, ਮਹੀਨੇ ਦਾ ਪ੍ਰੋਸੈਸ ਹੈ, ਸਮਝ ਲੈ, ਮਹੀਨੇ ਦਾ ਹੋ
ਹਾਂ ਹਾਂ
ਹੂੰ ਹੂੰ
ਜੂਗੀ, ਕੋਈ ਬੜੀ ਗੱਲ ਨਹੀਂ। ਬਾਈ ਦਾ ਵਧੀਆ ਉਹਦਾ ਨੁਕਤਾ ਉਹ, ਪਰ ਉਹਨੂੰ ਤਕਲੀਫ ਹੋ ਰਹੀ ਹੈ ਰੋਜ਼ ਦਿਨ ਪਰ ਦਿਨ।
ਹੂੰ।
ਹਾਂ ਤਕਲੀਫ ਹੈ।
ਹੁਣ ਆਪਣੇ ਜਾੜ ਆ, ਜਾੜ ਦੁਖਣ ਲੱਗ ਜਾਂਦੀ ਆ।
ਆਪਾਂ ਕਹਿੰਦੇ ਵੀ ਕੋਈ ਨੀ, ਕੱਲ ਨੂੰ ਦਿਨ ਚੜ੍ਹਨੇ ਪਟਾ ਦੇਣੀ।
ਪਟਾ ਦੇਣੀ।
ਉਹ ਆਉਂਦਾ, ਉਹ ਕਹਿੰਦਾ ਕੋਈ ਨੀ ਯਾਰ, ਤੇਰਾ ਭਰੇ ਤੇ ਲੋਟ ਹੋ ਜਾਣੀ ਹੋਣੀ। ਉਹ ਦਵਾਈ ਦਿੰਦਾ, ਆਪਾਂ ਫੇਰ ਟਿਕ ਜਾਂਦੇ ਆ। ਉਹ 10 ਦਿਨ ਬਾਅਦੋਂ ਆਪਣੇ ਫੇਰ ਟਾਟਾ ਸੋਈ ਜਾਂਦੀ ਆ।
ਉਹ ਮੇਰੇ ਸਾਢੇ ਮੇਰੇ 3.5 mm ਦੀ ਸੀ, ਉਹਨੇ ਮੇਰਾ ਨਾਸ ਮਾਰਤਾ। ਇਹ ਤਾਂ ਫੇਰ ਗੱਡੀ ਚੱਕੀ ਫਿਰਦਾ ਤੇ।
ਹਾਂ, ਮਾਰਦੇ ਯਾਰ।
ਯਾਰ ਮੇਰੇ, ਮੈਂ ਤੈਨੂੰ ਦੱਸਿਆ ਨਹੀਂ ਜਿੱਦਾਂ ਕਾਲਾ ਦੱਸਦਾ ਕਹਿੰਦਾ ਐਂ ਦਰਦ ਹੁੰਦਾ, ਮੇਰੇ ਲੱਗ ਗਿਆ ਇੱਥੇ ਬੱਕੀ ਜੀ ਰੁੱਟਣ, ਮਾਹਲਿਆ ਵੀ ਹੋ ਗਿਆ।
ਹੂੰ ਹੂੰ ਹਾਂ
ਦੂਏ ਦਿਨ ਵੀ ਸੁਲਗ ਹੀ ਗਿਆ ਉੱਕਣੇ,
ਹੂੰ
ਹੂੰ।
ਮਾਹਲਿਆ ਕੰਮ ਛਿੜੂਗਾ, ਪਰ ਟਿਕ ਗਿਆ।
ਹੂੰ।
ਜਗਦੀਪ ਦੇ ਪਥਰੀ ਦੀ ਪਿੱਤੇ ਮਾ।
ਪਿੱਤਾ ਦੀ, ਹਾਂ।
ਭਾਈ ਅਸੀਂ ਕੋਈ ਏਰੀਆ ਨੀ ਛੱਡਿਆ, ਫਰੌਰ ਕਦੇ ਕਿਤੇ ਕਦੇ ਕਿਤੇ।
ਹੂੰ
ਮੈਂ ਕਿਹਾ ਹਾਂ ਜਗਦੀਪ, ਜਦ ਦਵਾਈ ਉਹ ਲੰਦੇ ਤੇ 10 ਕੁ ਦਿਨ ਆਰਾਮ ਰਹਿੰਦਾ ਤਾ।
ਹੂੰ ਹੂੰ।
ਕਹਿੰਦਾ ਯਾਰ ਹੁਣ ਤਾਂ ਵੀ ਕਰਾਉਣਾ ਹੀ ਪੈਣਾ। ਉਹਨੇ ਪਿੱਤੇ ਕਢਾਤਾ।
ਕੱਢਣ ਪਿੱਤੇ ਵਾਲਾ ਤਾਂ ਇਲਾਜ ਨਹੀਂ ਹੈਗਾ ਬਾਈ।
ਪਿੱਤਾ ਦਾ ਬੰਦ ਹੁੰਦਾ, ਹੋਰ ਤਰ੍ਹਾਂ ਦਾ ਹੁੰਦਾ।
ਪਿਆ ਵਾਲਾ ਕਹੀ ਜਾਵੇ ਪਿੱਤੇ ਦੀ ਪਥਰੀ ਖੁਰਦੀ ਆ ਹੁੰਦਾ, ਉਹ ਪਿੱਤੇ ਤੇ ਨਹੀਂ ਖੁਰਦੀ ਹੈਗੀਆਂ।
ਹੂੰ।
ਤੇ ਮੈਂ ਕਿਹਾ ਫਰਕ,
ਜਿੰਨਿਆਂ ਦੇ ਵੀ ਹੋਈਆਂ ਅਸੀਂ ਦੇਖਿਆ ਪਿੱਤਾ ਹੀ ਨਿਕਲਦਾ, ਸਮਝਿਆ?
ਪਿੱਤੇ ਹੀ ਗਏ।
ਤੇ ਮੈਂ ਕਿਹਾ ਵੀ ਫਰਕ ਕਹਿੰਦਾ ਰੋਟੀ ਥੋੜੀ ਜਿਹੀ ਲੇਟ ਹਜਮ ਹੁੰਦੀ ਆ।
ਹਾਂ
ਹੁਣ ਪਤਾ ਨਹੀਂ ਜਦ ਕਹਿੰਦਾ ਤਾਂ, ਕਹਿੰਦਾ ਫਰਕ ਹੋਰ ਕੋਈ ਨਹੀਂ।
ਆਹੋ, ਪਿੱਤੇ ਦਾ ਕੋਈ ਤਾਂ ਕੰਮ ਹੈਗਾ ਹੀ ਆ।
ਹੈਗਾ ਹੀ ਤਾਂ ਕੰਮ ਤਾਂ
ਹੂੰ।
ਕਹਿੰਦਾ ਥੋੜੀ ਜਿਹੀ ਰੋਟੀ ਲੇਟ ਹੁੰਦੀ, ਹਜਮ ਹੁੰਦੀ ਆ।
ਵੀ ਇੱਕਣਾ ਚੱਲਦਾ। ਅੱਜ ਤਾਂ ਚੱਲਦੀ ਪਛਵਾ ਹੀ ਚੱਲਦੀ ਹੈ ਨਾ ਅੱਜ ਤਾਂ।
ਪਾਸ਼ ਭਾਈ ਆ।
ਪਸ਼ਵਾ ਪਸ਼ਵਾ
ਮੌਸਮ ਤਾਂ ਵਧੀਆ ਬਾਈ। ਪਛਵਾ ਆਪਾਂ ਪੱਛਮ, ਉਹ ਬਾਈ ਨੇ ਲਿਖ ਕੇ ਭੇਜਿਆ ਤਾ ਉਹਨੇ, ਮੈਂ ਤੁਸੀਂ ਪਛਵਾ ਕਹਿ ਦਿੰਦੇ ਆ।
ਪਸ਼ਵਾ, ਮੈਂ ਵੀ ਉਹੀ ਕਹਿਣ ਲੱਗਿਆ ਤਾ। ਹਾਂ ਹਾਂ।
ਹੂੰ। ਪੱਛੋਂ
ਪੱਛਮ,
ਹਾਂ
ਕਹਿੰਦੇ ਕੋਈ, ਪੱਛੋਂ
ਪੱਛੋਂ।
ਪੱਛੋਂ ਹੈ ਇਹਦਾ ਨਾਮ ਵੀ
ਪੱਛੋਂ ਕਹਿੰਦੇ।
ਪੱਛੋਂ ਅਸਲ ਚ ਇਹ ਪਸ਼ਵਾ ਕਹਿ ਦਿੰਦੇ
ਦੇਖ,
ਪੱਛੋਂ ਚੱਲਦੀ ਹੈ।
ਆਪਾਂ।
ਦੱਖਣ ਨੂੰ ਆਪਾਂ ਦੱਖਣ ਕਹਿੰਦੇ ਆ, ਇੱਧਰ ਪੁਰਾ ਕਹਿੰਦੇ ਆ।
ਹਾਂ
ਪੁਰਾ।
ਪੁਰਾ।
ਪੂਰਾ ਆਪਾਂ ਵਿੱਚ ਨੂੰ ਮਾੜਾ ਜਿਹਾ ਕਹਿ ਦਿੰਦੇ ਆ ਵੀ ਜਾਣੀ ਦੱਖਣ ਹੈ, ਪੱਛਮ, ਉੱਤਰ, ਪੂਰਬ ਇਹ ਹੈ।
ਹਾਂ।
ਉੱਤਰ, ਪੂਰਬ, ਦੱਖਣ, ਪੱਛਮ।
ਪੱਛੋਂ ਪੱਛੋਂ ਕਹਿ ਦਿੰਦੇ, ਪੱਛੋਂ ਚੱਲਦੀ।
ਆ ਲੁਧਿਆਣੇ ਸਾਈਡ ਆਪਾਂ ਕਹਿੰਦੇ ਆ ਸੇਬ, ਉਹ ਸਿਓ ਕਹਿੰਦੇ ਆ।
ਹਾਂ।
ਹਾਂ
ਸਿਓ ਕਹਿੰਦੇ ਆ।
ਸਿਓ ਭਾਸ਼ਾ ਦਾ ਬਹੁਤ ਫਰਕ ਆ।
ਬਹੁਤ ਫਰਕ ਆ।
ਮਥਰਾ ਜਰ ਰੀਜਨਲ ਭਾਸ਼ਾ ਕਿੱਥੇ ਆ ਫਿਰ ਇਹ?
ਆਪਾਂ ਗੱਠੇ ਕਹਿੰਦੇ ਆ।
ਹੈਂ ਬਾ ਰੀਜਨਲ ਆਪਣੀ ਜਿਹੜੀ ਆਪਾਂ ਬੋਲਦੇ ਆ,
ਰੀਜਨਲ ਭਾਸ਼ਾ ਕਿਹੜੀ ਆ ਫਿਰ ਇਹ?
ਹੈ ਦਲਵੀਰ?
ਹਾਂ ਹਾਂ।
ਜਿਹੜਾ ਜਿੱਥੇ ਬੋਲਦਾ ਉਹਦੀ ਰੀਜਨਲ ਹੈ। ਇੱਥੇ ਖੰਨੇ ਕਿ ਨਹੀਂ ਚੱਲੀ ਨੇ ਕੀ ਤੀ ਖਾਦਾ ਕਰਦੇ।
ਤੀ ਕਹਿੰਦੇ ਆ ਖੰਨੇ ਨੂੰ ਤੀ।
ਹਾਂ ਤੀ ਉਹਨਾਂ ਦਾ ਫਰਕ ਹੈ
ਆ ਖੈੜ ਕਿੰਨੀ ਨੂੰ ਦੇਖ ਲਈ। ਹਾਂ, ਪੁਆਧੀ ਕਹਿ ਜਾਂਦੇ ਆ।
ਚਲੋ ਥੋੜਾ ਜਿਹਾ ਪਵਾਦੀ ਜ਼ਿਆਦਾ ਪੈ ਜਾਂਦੀ ਆ।
ਵੀ ਆਪਣਾ ਆਪਣਾ ਯਾਰ 20 25 ਕਿਲੋਮੀਟਰ ਬਾਅਦ ਨਾ
ਮਾਰੇ, ਉਹ ਮਾਰੇ
ਹਾਂ।
ਬੋਲੀ 'ਚ ਫਰਕ ਪੈਂਦਾ।
ਕਹਿੰਦੇ ਆ।
ਆ ਜਿੱਥੇ ਆਪਾਂ ਗਏ ਤੇ ਇੱਧਰ ਨਾ ਨਾ ਇੱਧਰ ਆਹ।
ਡੇਰਾ ਬਾਬਾ ਨਾਨਕ ਹਾਂ ਆਪਣਾ ਆਪਣਾ ਫਰਕ ਹੈ
ਹਾਂ, ਉਧਰ ਉਹਦੀ ਕਹੇ ਜੀ ਦੀ ਅੱਧੀ ਤਾਂ ਉੱਪਰੋਂ ਲੰਘੀ ਸਾਡੇ।
ਯਾਰ ਆ ਚੰਡੀਗੜ੍ਹ ਨਾਲ ਮਾਰ।
ਵੀ ਹਲੇ ਡੇਰਾ ਬਾਬਾ ਨਾਨਕ ਨੂੰ ਹੋਰ ਜਾਣੇ ਨੂੰ ਕਹਿੰਦੇ ਬੰਦੇ ਸਾਡੇ, ਉਹਨਾਂ ਨੂੰ ਭੇਜਣਾ
ਆਪਾਂ ਤਾਂ ਕਹਿੰਦੇ ਆ,
ਅੱਛਾ
ਉੱਥੇ, ਉਹਨਾਂ ਕਾ ਬਾਈਆਂ ਦੀ ਗੱਲ ਕਰਾਉਂਗੇ ਵੀ ਸਾਡੇ ਬੰਦੇ ਸਾਂਭੇ ਭਾਈ, ਇਹਨਾਂ ਦੀ ਰਿਪੋਰਟ ਰਿਪੋਰਟਾਂ ਕਰਾਇਓ, ਬਣਾਇਓ ਜਿਹੜੀ ਕਰਨੀ।
ਅੱਛਾ।
ਹਾਂ ਮਾਸੜ,
ਹਾਂ
ਹੂੰ
ਆਪਾਂ ਤਾਂ ਕਹਿੰਦੇ ਆ 25 ਲੱਖ ਦਾ ਬਣ ਕਿੱਲਾ,
ਹਾਂ
ਹੂੰ।
ਭੈਣ ਚੋ ਮਾਰੇ ਤਾਂ ਉਹ 7 ਕਰੋੜ ਕਾ ਹੈ
ਹਾਂ
ਉਧਰ
ਆ ਚੰਡੀਗੜ੍ਹ ਇੱਕ
ਕਈ ਖੇਤ ਕਹਿੰਦੇ ਆ ਸਾਡੇ ਇੰਨੇ ਖੇਤ ਆ,
ਉਧਰ ਸੀਪੇ ਉਧਰ ਲੱਖਾਂ 'ਚ ਗਿਆ ਕੰਮ, ਹੁਣ ਉਹ ਕਰੋੜਾਂ 'ਚ ਗੱਲ ਕਰਦੇ ਆ।
ਹੈ। ਉਹ ਕਹਿਣ ਉਹ ਤਾਂ ਠੀਕ ਹੈ ਵੀ ਬੋਲੀ ਦਾ ਫਰਕ ਆਹ ਕਹਿੰਦੇ
ਹਾਂ
ਆਪਾਂ ਕਹਿੰਦੇ ਸਾਡੇ 4 ਕਿੱਲੇ ਆ, 2 ਕਿੱਲੇ, ਉਹ ਕਹਿੰਦੇ ਸਾਡੇ 4 ਖੇਤ ਆ, 2 ਖੇਤ ਆ, ਖੇਤ ਦੱਸਦੇ ਕਿੱਲੇ
ਆ।
ਹਾਂ, ਖੇਤ।
ਨਹੀਂ ਕਹਿੰਦੇ।
ਹੂੰ।
ਵੀ ਬਹੁਤ ਫਰਕ ਹੈ ਇੱਕਣਾ ਬੋਲੀ ਦਾ 20-25 ਕਿਲੋਮੀਟਰ ਬਾਅਦ ਬੋਲੀ ਬਦਲਦੀ ਬਦਲਦੀ।
ਬਦਲ ਜਾਂਦੀ ਆ। ਹੂੰ।
ਉਹ ਹੈ ਹੁਣ ਆਪਣੇ ਚਬੱਚੇ ਨੂੰ ਅਸੀਂ ਚਬੱਚਾ ਕਹਿੰਦੇ ਆ, ਕੋਈ ਔਲੂ ਕਹਿੰਦੇ, ਇੱਕ ਦੋ ਕੁ ਜਗ੍ਹਾ ਤੇ
ਕੋਈ ਔਲੂ ਕਹਿੰਦੇ ਆ,
ਚੁੱਬਾ।
ਔਲੂ ਵੀ ਨਹੀਂ ਕਹਿੰਦੇ, ਇੱਕ ਹੋਰ ਕੋਈ ਨਾਂ ਦੇ ਲੈਂਦੇ ਤੇ ਹੁੰਦਾ ਟੱਕ ਜੀ ਗੱਲ ਸਮਝਣਾ ਬੰਦੇ ਉਹਨੂੰ ਬੋਲੇ ਇਹ।
ਚੁੱਬਾ। ਹੂੰ। ਆਪਾਂ ਸਰਾਣਾ ਸਰਾਣਾ ਕਹਿੰਦੇ ਆ, ਕਈ ਤਕੀਆ ਕਹਿੰਦੇ ਆ।
ਹਾਂ ਹਾਂ।
ਤਕੀਆ।
ਤਕੀਆ।
ਬਹੁਤ ਫਰਕ ਆ ਹੁਣ।
ਹਰੇਕ ਚੀਜ਼ ਦਾ ਫਰਕ ਆ, ਜਿਹੜੀ ਮਰਜ਼ੀ ਚੀਜ਼ ਲੈ ਲਾ।
ਇੱਕ ਬਾਈ ਦਾ ਮੈਨੂੰ ਬਾਹਰ ਦੀ ਫੋਨ ਆਇਆ ਤਾਂ ਇੱਧਰ ਦਾ ਫਿਰੋਜ਼ਪੁਰ ਕਿੰਨੀ ਦਾ, ਉਹ ਦੱਸਦਾ ਤਾ। ਕਹਿੰਦਾ ਜਿੱਥੇ ਬਿੱਟੂ ਰਾਂ ਦਾ, ਕਹਿੰਦਾ ਬਿੱਟੂ ਰਾਂ ਦਾ, ਕਹਿੰਦਾ ਸਾਡੇ ਉੱਧਰ ਵਢਾਈ ਚੱਲ ਪਈ।
ਗੋਬਿੰਦਗੜ੍ਹ ਕਿਹੜਾ ਉਹਨਾਂ ਦਾ?
ਹਾਂ।
ਗੋਬਿੰਦਗੜ੍ਹ ਉੱਥੇ।
ਕਹਿੰਦਾ ਬਿੱਟੂ ਕਹਿੰਦਾ ਵੀ ਸਾਡੇ ਤਾਂ ਮਸ਼ੀਨਾਂ ਪੂਰੀਆਂ ਚੱਲ ਪਈਆਂ। ਕਹਿੰਦਾ ਮੈਂ ਆਪਣੇ ਭਾਈ ਨੂੰ ਫੋਨ ਕਰਿਆ, ਕਹਿੰਦਾ ਉਹ ਪੰਪ ਗਏ ਸਪਰੇਅ ਕਰਦਾ ਫਿਰਦਾ, ਕਹਿੰਦਾ ਨਾਲੀ ਖਿੱਚੀ ਫਿਰਦਾ। ਕਹਿੰਦਾ ਹਲੇ ਤਾਂ ਸਾਡੇ, ਕਹਿੰਦਾ ਅਸੀਂ ਲੇਟ ਲਾਈ ਹੈ, ਹੈ 34.25 ਹੈ। ਕਹਿੰਦਾ ਹਲੇ ਸਪਰੇਅ ਕਰਦਾ ਫਿਰਦਾ, ਪੱਤਾ ਲਵੇੜਦੀ।
ਅੱਛਾ, ਉਹ ਹੀ ਆ ਜਿਹੜੀ ਫਸਲ ਲੇਟ ਲੱਗਦੀ ਆ, ਉਹ ਲੇਟ ਵੱਢ ਹੋਣੀ ਆ।
ਉਹ 150 ਕਿੱਲਾ ਕਹਿੰਦਾ ਸਾਡਾ ਜ਼ਮੀਨ ਦਾ ਹੈ।
ਤੇ
ਕਹਿੰਦਾ ਅਸੀਂ ਬਿਜਲੀ ਥੋੜ੍ਹਾ ਦੇਖਣੀ, ਬਿਜਲੀ ਆ ਗਈ ਕਰਨੀ।
ਹਾਂ।
ਬੱਖੇ ਸਾਡੇ ਕਹਿੰਦਾ ਤਕਰੀਬਨ ਬਸ ਉੱਪਰੇ ਪਏ ਆ ਕਹਿੰਦਾ ਉੱਪਰ ਪਏ ਆ।
ਉੱਪਰ ਪਾਣੀ ਆ, ਮੈਂ ਜਾ ਕੇ ਆਇਆ ਸਾਈਡ ਦਾ।
ਕਹਿੰਦਾ ਬਸ ਆਪਣੇ ਜਨਰੇਟਰ ਰੱਖੇ ਹੋਏ ਆ, ਆਪੇ ਸਾਰਾ ਕੁਝ ਕਰਨਾ। ਕਹਿੰਦਾ ਮੋਟਰ ਦੇਖਣੀ ਨੂੰ ਲਾਈਟ, ਅਸੀਂ ਕੁਝ ਨਹੀਂ ਕਰਨਾ।
ਬਾਰਡਰ ਵਾਲੀ ਸਾਈਡ ਨਾਲ ਲੰਘੇ ਆ ਆਪਣਾ ਫਿਰੋਜ਼ਪੁਰ ਤੇ, ਬਾਈ ਨੂੰ ਪਤਾ ਹੋਊਗਾ, ਲਾਧੂਕਾ ਰੋਡ ਜਲਾਲਾਬਾਦ ਨੂੰ ਜਾਂਦੇ ਆ। ਉੱਥੇ ਨਾ 5-5 ਕਿੱਲੇ ਨੂੰ ਕਿਆਰਾ ਨਹੀਂ ਪਾਉਂਦੇ। ਉਹ ਮੈਂ ਕਿਹਾ ਕਾਹਤੇ ਨਹੀਂ ਪਾਉਂਦੇ? ਉਹ ਕਹਿੰਦੇ ਇਹਨੂੰ ਤਾਂ ਦੂਆ ਲੱਗਦਾ, ਇਹਨੂੰ ਤਾਂ ਦੂਆ ਲੱਗਦਾ ਪਾਣੀ, ਨਹਿਰ ਵਾਲਾ।
ਨਹਿਰੂ।
ਨਹਿਰ ਵਾਲਾ।
ਕਹਿੰਦਾ ਪਾਈਪਲਾਈਨ ਦੱਬੀ ਵੀ, ਕਹਿੰਦਾ ਉਹਨੇ ਖਾਲ ਨੂੰ ਪਾਣੀ ਛੱਡਿਆ ਹੋਇਆ। ਕਹਿੰਦਾ ਮੈਂ ਕਿਹਾ ਖਾਲ ਨੂੰ ਛੱਡਿਆ ਹੋਇਆ, ਪਾਈਪਲਾਈਨ ਨੂੰ ਕਹਿੰਦਾ। ਕਹਿੰਦਾ ਸਾਗਵਾਨ ਦੇ ਬੂਟੇ ਲਾਤੇ ਦਾ ਦੇਖ ਕੇ ਕਦੇ, ਕਹਿੰਦਾ ਉੱਥੇ ਕਿਸੇ ਨੂੰ ਵੀ ਆਪ ਵੀ ਲਾਤੇ। ਹੁਣ ਕਹਿੰਦਾ ਤੈਨੂੰ ਪਤਾ ਹਾਥੀ ਦੇ ਕੰਨ ਵਰਗਾ ਪੱਤਾ ਉਹਦਾ।
ਹਾਂ, ਹਾਂ।
ਉਹ ਗਿਰੇ ਵੇ ਕਹਿੰਦਾ ਪਾਈਪਲਾਈਨ ਚ ਪਾ ਕੇ, ਕਹਿੰਦਾ ਪਾਈਪਲਾਈਨ ਬੰਦ ਕਰਤੀ।
ਦੇਖ ਲੈ।
ਮੈਂ ਕਿਹਾ ਪ੍ਰੈਸ਼ਰ ਪੂਸ਼ਰ ਇੱਕ ਪੱਤਾ ਥੋੜ੍ਹਾ ਗਿਰਿਆ ਹੋਣਾ, ਖਬਰੇ ਕਿੰਨੇ ਕੁ ਪਾਣੀ ਗਿਆ, ਖਾਲ 'ਚ ਜਾ ਕੇ ਉਹਦੇ 'ਚ ਗਿਰ ਗਏ ਤੇ ਬੱਚੇ ਵਿੱਚ ਕੋਲ।
ਉਹ ਪੱਤੇ ਨੇ ਉਹ। ਹਾਂ।
ਕਹਿੰਦਾ ਉਹ ਪਾਈਪਲਾਈਨ ਬੰਦ ਹੋ ਗਈ, ਕਹਿੰਦਾ ਬਥੇਰਾ ਪ੍ਰੈਸ਼ਰ ਬਣਾ ਲਿਆ, ਖੋਲੀ ਨਹੀਂ ਹੈਗੀ। ਕਹਿੰਦਾ ਮੈਂ ਕਿਹਾ ਹੁਣ ਚਲਾਈ ਜਾਓ ਖਾਲੇ।
ਉੱਥੇ ਫਿਰੋਜ਼ਪੁਰ ਟਿੱਬੇ ਬਹੁਤ ਆ, ਜਿਹੜਾ ਲਾਈਨ ਦੇ ਨਾਲ ਨਾਲ ਨਾ ਜਾਂ ਫਰੀਦਕੋਟ ਤੇ ਆਪਾਂ ਜਾਂਦੇ ਆ, ਫਿਰੋਜ਼ਪੁਰ ਕੈਂਟ ਨੂੰ ਜਾਂਦੇ ਆ, ਇੱਧਰਲੀ ਸਾਈਡ ਟਿੱਬੇ ਟਿੱਬੇ ਢੇਰ ਲਾਇਆ ਪਿਆ ਲੋਕਾਂ ਨੇ।
ਹਾਂ।
ਪਤਾ ਨਹੀਂ ਵੀ ਉਹ ਪੰਛੀਆਂ ਪੁੰਛੀਆਂ ਵਾਸਤੇ ਰੱਖੇ ਉਹਨਾਂ ਨੇ ਜਾਂ ਤਕੜੀ ਜ਼ਮੀਨ।
ਜਿਹੜੀ ਹੁਣ ਵਢਾਈ ਗੇਤੀ ਚੱਲ ਪਈ ਨਾ, ਇਹਦਾ ਨੁਕਸਾਨ ਹੈ।
ਕਾਹਦਾ?
ਹੁਣ ਤੇਰਾ ਰੇਟ ਰੂਟ ਮਿਲਦੇ ਨਹੀਂ ਮੰਡੀ 'ਚ, ਗੇਰ ਨਹੀਂ ਤਾਂ ਪੈਣੀ, ਘਰ ਤੇ ਰੱਖਣ ਵਾਲੀ ਚੀਜ਼ ਹੈ।
ਯਾਰ ਆ ਦੇ ਲੈ, ਮੈਂ ਤਾਂ ਸੁਣ ਕੇ ਆ ਗਿਆ 1600 ਰੁਪਏ।
ਘਰਾਂ ਹਾਂ।
73 ਜ਼ੀਰੋ।
ਕਿਆ ਕਰੂ ਬੰਦਾ ਯਾਰ।
ਜੇ ਕਹਿੰਦਾ ਸਰਕਾਰੀ ਖਰੀਦ ਹੋਵੇ, ਫੇਰ ਤਾਂ ਚੱਲ 100-200 ਰੁਪਏ ਘਟਾ ਕੇ ਉਹਨਾਂ ਨੇ ਨਰਮ ਨਰਮ ਚੱਕ ਲੈਣੀ। ਵੀ ਯਾਨੀ ਨਿਬੜ ਜਾਂਦਾ ਕੰਮ, ਇਹ ਨਹੀਂ ਮੰਡੀ 'ਚ ਬੈਠਣ ਵਾਲਾ ਕੰਮ ਹੈ। ਹੁਣ ਕਹਿੰਦਾ 1600 ਰੁਪਏ ਨੂੰ ਚੱਕੀ ਆ ਉਹਨੇ 7301। ਹੁਣ ਪਤਾ ਵੀ ਇਹਨਾਂ ਨੂੰ ਵੇਚਣੀ ਪੈਣੀ ਹੈ, ਸਰਕਾਰੀ ਹੈ ਹੀ ਨਹੀਂ ਖਰੀਦ।
ਘਾਟੇ ਵਾਲਾ ਕੰਮ ਹੈ। ਇਹ ਤਾਂ ਘਾਟੇ ਵਾਲਾ ਕੰਮ ਹੈ।
9 ਦਿਨ ਰਹਿ ਗਏ। ਇਹ 31 ਦਾ ਤਾਂ ਨਹੀਂ ਹੈਗਾ, 30 ਦਾ ਹੀ ਹੈ ਇਹ।
30 ਦਾ ਹੀ ਹੈ।
ਜੇ 31 ਦਾ ਹੋਊਗਾ ਕੰਮ ਫੇਰ ਅੜ ਜਾਣਾ।
ਲੈ ਫੇਰ ਇੱਕ ਦਿਨ ਪਿੱਛੇ ਕਿਆ ਹੋ ਗਿਆ ਯਾਰ, ਇੰਨਾ ਛੇ
ਮਸਾਂ ਤੁਰਦੇ ਦਿਨ, ਉਹ ਮਸਾਂ ਤੁਰਦੇ ਦਿਨ।
ਮਸਾਂ ਤੁਰਦੇ ਤੇ ਤੈਨੂੰ ਮਸਾਂ ਤੁਰਦੇ ਆ।
ਉਹ ਤਾਂ ਘਾਟੇ ਵਾਲਾ ਕੰਮ ਹੈ ਜਿਹੜਾ
ਜਿੱਦਣ ਵੱਢਣ ਵਾਲਾ ਟਾਈਮ ਵਾਲਾ ਉਦੋਂ ਤਾਂ ਕਹਿਣਾ ਹਰੀਏ ਦਾਣੇ 4 ਦਿਨ ਖਾ।
ਹਰੀ ਹੁਰੀ ਨਹੀਂ ਉੱਥੇ ਨਹੀਂ ਹੈਗਾ ਹਰਾ ਹੁਰਾ ਕੁਛ, ਇੱਥੇ ਹਰੀ ਉਹ ਹੈ।
ਉਹ ਹਰੀ ਹੁਰੀ ਨੂੰ ਸਾਰਾ ਤੇਰਾ ਸੈੱਟ ਜਦੇ ਆਉਣਾ ਜਾਂ ਟਾਈਮ ਦੇ ਗਲੇ ਪੱਕਦੀਆਂ ਜਦੇ ਚੱਲਣੀਆਂ।
ਹੁਣ ਤੈਨੂੰ ਗਾਹਾਂ ਨੂੰ ਪਤਾ ਲੱਗ ਗਿਆ।
ਹੁਣ ਆਹ ਮੰਡੇ 'ਚ ਪਰਸੋਂ ਵੱਢੀ ਹੈ।
ਗੇਤੀ ਨਾ ਇਹਨੂੰ ਲਾ।
ਨਾ ਇਹ ਛੱਡਣੀ ਥੋੜੀ ਆ, ਪਰ ਇਹ ਥੋੜੀ ਲੇਟ ਲਾਏਗਾ ਨੇ।
ਹਾਂ,
ਪਰਸੋਂ ਵੱਢੀ ਆ ਮੰਡੇ 'ਚ, ਜਾ ਕੇ ਦੇਖ ਲਈਏ ਟਰਾਲਾ ਨਾ ਘਰਾਂ ਹੀ ਖੜਾ ਹੋਇਆ। ਜੇ ਮੰਡੀ 'ਚ ਫੁੱਲਿਆ ਹੋਇਆ ਤਾਂ ਉਲਝਿਆ ਹੋਇਆ ਹੋਊਗਾ ਕੰਮ।
ਹਾਂ।
ਕੁਛ ਵੀ ਹੈ, ਜਿਹੜੀ ਉੱਥੇ ਸੁਕਾਈ ਹੋਣੀ ਹੈ, ਉਹਨਾਂ ਨੇ ਸੁਕਾਉਣੀ ਵੀ ਦੇਖੀ ਕਿਹੜੇ ਹਿਸਾਬ ਨਾਲ ਫਿਰ।
ਹਾਂ, ਹੁਣ ਤਾਂ ਟਰੈਕਟਰ ਆ ਗਏ ਉਹਨਾਂ ਕੋਲ।
ਸਾਰੀ ਲੇਬਰ, ਇੱਕ ਉਹ ਵੀ ਦੇਖਿਆ ਟਰੈਕਟਰ ਵਾਲੇ ਪਾਲਟੀ ਦਿੰਦੇ। ਉਹ ਲਾ ਲੈ ਟਰੈਕਟਰ ਦੇ ਪਿੱਛੇ।
ਉਹ ਦਾਣਾ ਨਹੀਂ ਪਾਉਂਦਾ ਉਹ? ਕਿ ਗੱਤਾ?
ਪਾਂਦਾ ਤਾਂ ਹੋਊਗਾ ਹੀ।
ਤੇਰਾ ਫੁੱਟਣਾ ਉਹਨਾਂ ਥੋੜ੍ਹਾ।
ਪਾਂਦਾ ਤਾਂ ਹੋਊਗਾ ਹੀ।
ਪਾਂਦਾ ਹੋਊਗਾ। ਜਾਂ ਜ਼ਿਆਦਾ ਹੇਠਾਂ ਲਿਫਟ ਛੱਡਦੇ ਆ ਨਾ, ਫਿਰ ਪਾਂਦਾ ਹੋਊਗਾ।
ਤੇਰਾ ਫੁੱਟਣਾ, ਉਹ ਥੋੜੀ ਫੁੱਟਣਾ।
ਜ਼ਿਮੀਂਦਾਰ ਦਾ।
ਉਹ ਨਾ ਜਿਹੜਾ ਆਪਾਂ ਨੇ ਮੈਸਾਂ ਨੂੰ ਹੇਠਾਂ ਗੱਤਾ ਰੱਖਿਆ ਪਿਆ, ਉਹ ਲੱਗਿਆ ਪਿਆ ਉਹਨੂੰ।
ਉਹ ਲੱਗਿਆ ਵਾ ਉਹਨੂੰ ਤੇਰਾ ਜਿਹੜਾ ਇਕੱਠਾ ਕਰਨੇ ਵਾਲਾ।
ਝੱਗ ਜੀ। ਹਾਂ, ਇਕੱਠਾ ਕਰਨੇ ਵਾਲਾ।
ਇਕੱਠਾ ਕਰਨੇ ਵਾਲਾ। ਹੁਣ ਇਹਨਾਂ ਨੇ ਜਿੱਕਣਾ ਰੂਟਾਵੇਟਰ ਨੀ ਘੁੰਮਦਾ?
ਹਾਂ।
ਐਂ ਘੁੰਮਦਾ, ਉਹਨੂੰ ਐਂ ਪੱਤੀਆਂ ਲਾ ਕੇ, ਉਹਨਾਂ ਦੇ ਮੂਹਰੇ ਰਬੜ ਲਾਤੀ ਉਹ।
ਹਾਂ। ਅੱਛਾ।
ਉਹ ਐਂ ਪੱਤੀਆਂ ਘੁੰਮਦੀਆਂ ਚਾਰ।
ਹਾਂ।
ਉਹ ਐਂ ਪੱਤੀਆਂ ਜਿੱਕਣਾ ਆਪਣਾ ਕਟਰ ਛੱਡ ਦੇਣਾ ਥੱਲੇ, ਕਟਰ ਥੱਲੇ ਛੱਡ ਦੇਣਾ, ਇੰਨਾ ਕੁ ਉੱਚੇ ਰੱਖੇ ਹੋਏ ਆ। ਉਹ ਐਂ ਧਾਨ ਪਿੱਛੇ ਨੂੰ ਮਾਰੀ ਜਾਣਾ ਚੱਕ ਚੱਕ ਕੇ ਪਲਟੀ।
ਉਹ ਸਮਝ ਗਿਆ, ਜਿਹੜੇ ਨਾ ਰੋਡਾਂ ਪਰ, ਹਾਈਵੇ ਪਰ ਉਹ ਰੇਤਾ ਨਹੀਂ ਸਾਫ਼ ਕਰਦੇ ਆਉਂਦੇ ਮਸ਼ੀਨ ਜੀ, ਉਹ ਵੀ ਤਾਂ ਇਦਾਂ ਹੀ ਕਰਕੇ ਵਿੱਚ ਮਾਰਦੀ ਉਹਦੇ।
ਹਾਂ, ਬਸ ਉਹ ਐਂ ਪਲਟੀ ਦੇਈ ਜਾਂਦਾ ਪਿੱਛੇ ਨੂੰ ਟਰੈਕਟਰ।
ਬਸ ਹਾਂ ਠੀਕ ਆ, ਨਵਾਂ ਜੀ ਆ।
ਟਰੈਕਟਰ ਉੱਪਰ ਘੁੰਮਦਾ। ਪਹਿਲਾਂ ਤਾਂ ਟਰੈਕਟਰ ਜਿਹੜਾ ਧਾਨਾਂ ਦੇ ਉੱਪਰ ਫਿਰਨਾ, ਉਹਨਾਂ ਕੱਢਣੇ ਚੌਲ।
ਹਾਂ, ਕੱਢਣੇ ਆ।
ਚੌਲ ਤਾਂ ਕੱਢਣੇ ਹੀ ਉਹਨੇ, ਰਹਿੰਦੇ ਖੂੰਹਦੇ ਉਹਨਾਂ ਕੱਢਣੇ ਆ।
ਨਹੀਂ, ਉਹ ਇੱਕੜਾ ਸਾਫ਼ ਥੋੜੀ ਕਰਦਾ, ਬਾਅਦ ਚੋਂ ਰੜਕਾ ਤਾਂ ਝਾੜੂ ਤੋਂ ਫੇਰ ਨਹੀਂ ਪੈਂਦਾ।
ਫੇਰ ਨਹੀਂ ਪੈਂਦਾ ਉਹਦਾ ਭਲਾ।
ਝਾੜੂ ਤਾਂ ਜੱਗੇ ਦੇ ਬਾਪੂ ਤੋਂ ਪੁੱਛੀ ਕਿੱਕਣਾ ਫਿਰਦਾ।
ਹਾਂ
ਆਉਂਦਾ ਨਾ।
ਝਾੜੂ ਤਾਂ ਬਾਈ ਅਸੀਂ ਫੇਰਦੇ ਆ, ਤੂੰ ਨਹੀਂ ਫੇਰਦਾ ਹੁਣ ਮੰਡੀ 'ਚ ਅਲੱਗ ਗੱਲ ਆ।
ਹਾਂ।
ਹਾਂ, ਹੁਣ 6 ਮਹੀਨੇ ਨਹੀਂ ਪਾਇਆ।
ਸਮਝਿਆ? ਜਦ ਹੁਣ ਇੱਥੇ ਤੇ 6 ਮਹੀਨੇ ਕਮਾ ਕੇ ਜਾਣਾ, ਹੁਣ ਉੱਥੇ ਕੁਰਸੀ ਤੇ ਥੋੜ੍ਹਾ ਬੈਠਣਾ
ਇੱਕ ਤੁਹਾਨੂੰ ਦੱਸਾਂ ਮੈਂ,
ਬਿਲਕੁਲ।
ਜੇ ਮੰਡੀ ਜਾਣਾ।
ਹਾਂ।
ਰੋਪੜ ਮੰਡੀ ਸਾਫ਼ ਆ।
ਹਾਂ।
ਚਮਕੌਰ
ਬਥੇਰਾ ਉਹਨਾਂ ਘਰ ਮਾਗਦੇ, ਬਥੇਰਾ ਮਾਰੀ ਜਾਂਦਾ ਉਹਨਾਂ ਨੇ ਬੋਰੀਆਂ 'ਚ ਫਸਾਇਆ, ਉਹ ਤਾਂ ਉੱਥੇ ਜਾ ਕੇ ਤਾਂ ਪਤਾ ਹੇਰਾ ਫੇਰੀ ਵਾਲੇ ਕਿੰਨੇ ਬੈਠੇ ਆ।
ਹੋਰ।
ਮੈਂ ਗੇੜਾ ਲਾਉਣ ਗਿਆ ਤਾਂ ਕਿਸੇ ਬੰਦੇ ਦਾ,
ਸਾਰੇ ਆਪਣੇ ਆਪਣੇ ਕਿਹਨੂੰ ਵੇਚਦੇ ਆ।
ਹਾਂ।
ਉਹ ਟੋਏ ਪਏ ਤੇ ਏਡੇ ਏਡੇ, ਉਹ ਟੋਇਆਂ ਵਿੱਚ ਗਿਰੀ ਗਏ।
ਹੂੰ।
ਉੱਥੇ ਅੱਧਾ ਅੱਧਾ ਕਿੱਲੋ ਤਾਂ ਵਿੱਚ ਰਹਿੰਦੇ ਆ ਉਹ ਟੋਇਆਂ ਵਿੱਚ, ਉਹ ਬਾਕੀ ਢੇਰੀ।
ਹੂੰ ਹੂੰ
ਹੂੰ।
ਬਾਈ ਕੈੜਾ ਤਾਂ ਉਹ ਕਹਿੰਦਾ ਟੋਇਆਂ ਵਿੱਚ ਤੇ ਕੱਢੋ, ਘੱਟੋ ਘੱਟ 6-7 ਕਿੱਲੋ ਕੱਢੀ ਉਹਨੇ ਟੋਇਆਂ ਵਿੱਚ ਤੇ। ਉਹ ਜਾਣ ਕੇ ਟੋਏ
ਬੇਲੇ ਜਾਂਦੇ ਤਾਂ ਸੀ
ਹੂੰ।
ਵਿੱਚ ਗਿਰੀ ਜਾਂਦੇ ਤੇ।
ਬੇਲੇ, ਜਿਹੜੀ ਮੰਡੀ ਦੇ ਇੱਟਾਂ ਦੀ ਤੀ, ਖੜੀਆਂ ਇੱਟਾਂ, ਇੱਟਾਂ ਦੀਆਂ ਬੇਲਾਂ 'ਚ ਫਸਣੀਆਂ ਤਾਂ ਇਹਨਾਂ ਨੇ।
ਹਾਂ। ਹੂੰ। ਹਾਂ, ਫਸਣੇ ਆ।
ਹੁਣ ਇਹ ਤਾਂ ਬਾਈ ਰਹਿਣੀ ਆ ਵਿੱਚ, ਰਹਿਣੀ ਆ ਵਿੱਚ।
ਯਾਰ ਕਿੱਥੇ ਦੇਖੀ ਤੀ ਮੈਂ ਮੰਡੀ ਸੀ ਪੇ?
ਜਾਂ ਸਵੇਰੇ ਦੇਖ ਲੈ ਫਿਰ ਇੱਕ ਵੀ ਵੇਲੇ 'ਚ ਨਹੀਂ ਹੁੰਦੇ।
ਉਹ ਕੱਚੀ ਉਹ ਆ, ਕਿੱਥੇ ਦੇਖੀ ਤੀ? ਕਰਾਲੀ ਮੈਂ ਕਹਿੰਦਾ, ਕਰਾਲੀ ਉਹ।
ਬੇਲੇ ਵੀ ਦੀ, ਕਰਾਲੀ ਵੀ ਦੀ ਕੱਚੀ, ਬੇਲੇ ਵੀ
ਆਹ ਕਾ ਬੇਲੇ ਦੀ
ਨਾ ਬੇਲੇ
ਕੱਚੀ ਦੀ,
ਭਾਈ।
ਬੇਲੇ
ਬੇਲੇ ਇੱਧਰ ਵੀ ਕੱਚੀ ਤੀ, ਪਰ ਆਹ ਇੱਟਾਂ ਦੀ ਬਣਾਤੀ ਉਹਨੇ, ਹੁਣ ਪੱਕੀ ਆ ਉੱਥੇ ਸਾਰੀ,
ਹਾਂ।
ਨਾ, ਹੁਣ ਤਾਂ ਸਾਰੀ ਪੱਕੀ ਆ।
ਵਧੀਆ ਬਣ ਗਈ ਹੁਣ, ਵਧੀਆ ਬਣ ਗਈ ਮੰਡੀ ਵੀ ਤਕੜੀ ਬਣ ਗਈ।
ਹੁਣ ਪੱਕੀ ਆ। ਜਿਹੜੀ ਉੱਥੇ ਕਰਾਲੀ ਵਾਲੀ, ਉੱਥੇ ਜੇ ਮੀਂਹ ਪੈ ਜਾਵੇ ਮੈਂ ਕਹਿੰਦਾ ਉੱਥੇ।
ਨਾ ਬਣਾਤੀ
ਕਰਾਲੀ ਕਰਾਲੀ ਬਣਾਤੀ ਹੁਣ।
ਹਾਂ।
ਜਿਆਦਾ ਨਾ, ਜਿਆਦਾ ਜਿਆਦਾ ਆ ਜਾਂਦਾ ਮਾਲ, ਉਹ ਇੱਧਰਲੀ ਸਾਈਡ ਜਿਹੜਾ ਕੱਚਾ ਜਾਏ 4 ਕਿੱਲੇ, ਉਹਨਾਂ ਵਿੱਚ ਉਹ ਕਰ ਲੈਂਦੇ ਆ, ਉਹ ਤੰਬੂ
ਹੂੰ। ਹੂੰ। ਹੂੰ।
ਜਦ ਤਾਂ ਫਿਰ ਕਰਦੇ ਹੀ ਆ ਫਿਰ
ਲਾ ਕੇ ਨਾ
ਹੂੰ।
ਹਰੇਕ ਆੜਤੀ ਆਲੇ ਦੁਆਲੇ ਆਪਣਾ ਦੇਖਦਾ ਜੁਗਾੜ ਜ਼ਿਆਦਾ, ਇੱਕ ਵਾਰ ਧੱਕਾ ਜ਼ਿਆਦਾ ਪੈਂਦਾ ਹਰੇਕ ਕੋਲੇ।
ਉੱਥੇ ਭਰਾਈ ਕਰਦੇ ਆ, ਤੰਬੂ ਲਾ ਕੇ ਉਹ ਠੇਕੇ 'ਤੇ ਲੈ ਲੈਂਦੇ ਆ ਉਹ।
ਬੱਪਾ ਉਹ ਆ 15 ਦਿਨ ਤਾਂ ਪੂਰਾ ਚੱਲਣਾ ਕੰਮ ਹੁਣ।
ਹਾਂ, ਜੇ ਜਾਵੇ ਚੀਜ਼ ਸੁੱਕੀ, ਹੁਣ ਕਣਕ ਠੀਕ ਹੀ ਜਾਂਦੀ ਰਹੀ, ਸੁੱਕੀ ਜਾਂਦੀ ਸੀ, ਜਦੇ ਗੈਲ ਦੀ ਗੱਲ ਹੈ, 4 ਵਜੇ ਜਦੇ ਭਰਦੇ
ਹੂੰ।
ਕਰਾਲੀ ਦਾ ਮੰਡੀ ਤਕੜੀ ਬਣਾਤੀ ਯਾਰ।
ਤੇਰੀ ਗੱਲ।
ਹੂੰ।
ਹਾਂ, ਕਰਾਲੀ ਮੰਡੀ ਤਕੜੀ ਬਣ ਗਈ।
ਹਾਂ।
ਮੈਂ ਅਸੀਂ ਕਿਤੇ ਕਣਕ ਦੇ ਪੈਸੇ ਵੀ ਚੰਗੇ ਵਧੀਆ ਟਾਈਮ ਨਾਲ ਹੀ ਆਈ ਗਏ।
ਹਾਂ ਵੀ ਪਕਾ ਕੇ ਹੀ ਲਿਜਾਉਂਗੇ ਯਾਰ, ਨਾਲੇ ਫਿਰ ਵਜਨ ਵੁਜਨ ਜਿਹੜਾ
ਤੀਏ ਤੀਏ ਦਿਨ, ਚੌਥੇ ਚੌਥੇ ਦਿਨ।
ਹੂੰ।
ਟੁੱਟਦਾ ਨਹੀਂ ਹੈਗਾ। ਜੇ ਆਪਾਂ ਲਿਜਾਂਦੇ ਅਸੀਂ ਦੇਖਿਆ ਬਹੁਤ ਨੁਕਸਾਨ ਕਰਦੇ ਉੱਥੇ।
ਹੂੰ।
ਲੇਬਰ ਆੜਤੀਆਂ ਕੋਲ ਪਹੁੰਚ ਗਈ,
ਹਾਂ।
ਪਹੁੰਚ ਗਈ, ਪਹੁੰਚ ਗਈ।
ਸਮਝਿਆ?
ਹੂੰ।
ਉਹ ਤਾਂ ਦੇਖਦੇ ਵੀ ਘੱਟ ਢੇਰੀ ਜਾਵੇ।
ਯਾਰ ਇਹ ਗੱਲ ਹੀ ਸਮਝ ਲੱਗੀ, ਇਹ ਜਿਹੜੀ ਤਾਂ ਜਾਂ ਕਣਕ ਹੁੰਦੀ ਆ, ਇਹ ਤਾਂ ਪਹਿਲੀ ਤਰੀਕ ਨੂੰ ਚਲਾ ਦਿੰਦੇ ਆ, ਜਦ ਕਿ ਅਸਲ ਤਾਂ 5-6 ਤੇ ਬਾਅਦ ਹੀ ਚੱਲਦਾ ਕੰਮ ਆ।
ਹੂੰ ਹਾਂ ਹੂੰ
ਧਾਨ ਪਹਿਲਾਂ ਆ ਜਾਂਦੇ, ਇਹਨੂੰ ਲੇਟ ਚਲਾਉਂਦੇ ਆ।
ਉਹ ਲੇਟ ਨਹੀਂ ਆਉਂਦੇ ਧਾਨ, ਅੱਗੇ ਵੀ ਲੇਟ ਹੀ ਆਉਂਦੇ ਸੀ। ਅੱਗੇ ਲੱਗਦੇ ਸੀ ਪੂਛਾ ਲੱਗਦੀ ਸੀ, 21 ਲੱਗਦੀ ਸੀ, ਅਸੀਂ 14 15 ਦੇ ਪਹਿਲਾਂ ਕਦੇ ਗਏ ਹੀ ਨਹੀਂ, ਸਮਝਿਆ?
ਬੀਜੇ ਸੋਧ ਹੋਣ ਲੱਗ ਗਏ ਹੁਣ।
ਸਾਰਿਆਂ ਦੇ ਪਹਿਲਾਂ ਹੀ ਲੱਗਦੇ, ਸਾਰਿਆਂ ਦੇ ਪਹਿਲਾਂ ਹੀ ਵੱਢਦੇ ਤੇ
ਹੂੰ। ਵੜਦੇ
ਹਾਂ।
14 15 ਵੱਢਦੇ, ਹੁਣ ਬੀਜ ਇਹੋ ਜਿਹੇ ਆ ਗਏ।
ਹਾਂ।
ਉਹ ਥੋੜੀ ਗਵਰਨਮੈਂਟ ਵੀ ਕਹਿੰਦੀ ਥੋੜੀ ਸੁੱਕ ਲਵੇ ਤਾਂ ਲੇਟ ਹੀ ਕਰਦੇ ਆ
ਹਾਂ
ਆਹੋ ਇਹ ਵੀ ਆ, ਨਹੀਂ ਹੁਣ ਖੜਨਾ ਤਾਂ ਕਿਸੇ ਨੇ,
ਕਣਕ ਦਾ ਤੈਨੂੰ ਪਤਾ ਪੱਕੀ ਪਈ
ਹਾਂ,
ਜੇ 10 20 ਨੂੰ ਖੁੱਲ ਜਾਂਦੀ ਖੜਨਾ ਕਿਸੇ ਨੇ ਨਹੀਂ ਤਾਂ।
ਕਾਲੇ ਹੁੰਦੇ ਜੇ ਪਤਾ ਸੀ ਕੰਮ ਕਣਕ ਚੱਲ ਖੜਦੇ ਤੇ ਖੜੇ ਵੀ ਹੈਗੇ ਐਤਕੀ।
ਹਾਂ।
ਖੜੇ ਵੀ ਹੈਗੇ ਆ।
ਪਨੀਰੀ ਵੀ ਲੇਟ ਬੀਜੀ ਹੈ, ਲਾਈ ਜੀਰੀ ਵੀ ਲੇਟ ਹੈ, ਪਰ ਹੁਣ ਬੀਜੇ ਪਹਿਲਾਂ ਪੱਕਦੇ ਆ।
ਹਾਂ।
ਹਾਈਬ੍ਰਿਡ ਵੀ ਥੋੜਾ ਜਿਹਾ ਸਮਝ ਤੇ ਬਾਹਰ ਹੁੰਦੇ ਜਾਂਦੇ ਨੇ।
ਹਾਂ।
ਬਹੁਤ ਜ਼ਿਆਦਾ ਕਰੀ।
ਜਿਹੜੇ ਹੁਣ 21 ਯਾਰ ਪਹਿਲੇ ਤੇ ਉਹਨਾਂ ਨੂੰ ਸਭ ਦਾ ਪਤਾ ਤਾ ਵੀ ਇਹਨੂੰ ਹੁਣ ਲਾਉਂਗੇ, ਇਹ ਟਾਈਮ ਨੂੰ ਵੱਢ ਹੋ ਜਾਣਾ।
ਜਿਹੜੀ ਸ਼ੈਲਰ ਵਾਲਿਆਂ ਨੇ ਹੜਤਾਲ ਕਰੀ ਵੀ ਆ, ਹੁਣ ਗੌਰਮੈਂਟ ਨੇ ਖਿਆਲ ਕਰਿਆ ਹੋਣਾ ਕਿ ਨਹੀਂ ਵੀ ਇਹਨਾਂ ਨੇ ਵੀ ਹੜਤਾਲ ਕਰੀ ਵੀ ਆ।
ਹਾਂ।
ਕਹਿੰਦੇ ਆ ਵੀ 10 ਦਿਨ ਦੇ ਵਿੱਚ ਵਿੱਚ ਅਸੀਂ ਕਰ ਦੇਣੀ ਆ ਇਹ ਲੋਟ।
ਬਸ ਪਹਿਲੀ ਤਾਂ ਉਹੀ ਪਹਿਲੀ ਲਿਆਉਣੀ ਇਹਨਾਂ ਨੇ, ਉਹੀ ਪਹਿਲੀ ਲਿਆਉਣੀ।
ਆਹੋ, ਪਹਿਲੀ ਤੱਕ ਜਾਣੀ ਨਿਬੜ ਜੂਗਾ ਵੀ ਇਹ 10 ਦਿਨ ਜਿਹੜੇ ਰਹਿ ਗਏ, ਇਹਦੇ ਵਿੱਚ ਅਸੀਂ ਹੱਲ ਕਰ ਦੇਣਾ ਇਹਨਾਂ ਦਾ। ਅੱਜ ਅਖਬਾਰ 'ਚ ਲਿਖਿਆ ਹੋਇਆ।
ਹੜਤਾਲ ਕਿਹੜੀ ਬੇਸ ਪਰ ਇਹਨਾਂ ਦੀ?
ਸ਼ੈਲਰ ਵਾਲਿਆਂ ਦੀ ਹੋਣੀ ਆ, ਇਹਨਾਂ ਨੇ ਕੁਛ ਜਿੱਕਣਾ ਯਾਰ ਆਪਾਂ ਨੂੰ ਕਹਿੰਦੇ ਨਹੀਂ ਮੌਚਰ ਥੋੜਾ ਕਿਤੇ ਪਤਾ ਨਹੀਂ ਘੱਟ ਕਰਿਆ ਬੰਨੇ, ਅੱਗੇ ਤਾਂ ਹੈਗਾ 18 18 ਦਾ ਪਤਾ ਨਹੀਂ।
ਬਾਕੀ ਮੈਂ 26 ਮੈਨੂੰ ਮੈਂ
26 ਚੋਂ ਕਹਿੰਦੇ ਸਾਨੂੰ 68 ਕਿਲੋ ਚੌਲ ਦੋ।
ਹਾਂ, ਇਹ ਇਹਨਾਂ ਦੇ ਚੌਲ ਮੰਗਦੇ ਵੀ ਇੰਨੇ ਸਾਨੂੰ ਕੁਆਂਟਲ ਵੀ ਇੰਨੇ ਚਾਹੀਦੇ।
68 ਕਿਲੋ ਕਿੱਥੇ ਦੇ ਦਈਏ?
ਹਾਂ।
ਇਹ ਮੈਨੂੰ ਬਾਈ ਦੇ ਫੋਨ ਆ ਤੇ 26 ਕਰਕੇ ਚੱਲਦਾ ਸਾਰਾ ਜੋ ਚੱਲਦਾ ਸਿਸਟਮ ਇਹ।
ਵੀ
ਕੋਈ ਵੀ ਉਹ ਕਹਿੰਦੇ ਵੀ ਸਾਡਾ ਘਟਾ ਦੋ ਉਹ, ਵੀ ਅਸੀਂ 68 ਕਿਲੋ ਕਿੱਥੇ ਦੇ ਦਈਏ।
ਉਹਨਾਂ ਨੂੰ ਵੀ ਯਾਰ ਪਤਾ ਸ਼ੈਲਰਾਂ ਨੂੰ ਵੀ ਅਸੀਂ ਇੰਨੇ ਕੱਢ ਸਕਦੇ ਹਾਂ, ਜਿੰਨੀ ਚੀਜ਼ ਹੈਗੀ ਉਨੇ ਦੇਣੇ ਉਹਨਾਂ ਨੇ ਵੀ।
ਹਾਂ।
ਉਹਨਾਂ ਕਿਹੜੇ ਨੂੰ ਪੱਲੇ ਤੇ
ਟੋਟਾ ਜ਼ਿਆਦਾ ਬਣਦਾ ਉਹ ਕਹਿੰਦੇ।
ਹਾਂ, ਟੋਟਾ।
ਦਾਣਾ ਟੁੱਟਦਾ ਜ਼ਿਆਦਾ ਇਹਦਾ।
ਟੋਟਾ ਜ਼ਿਆਦਾ ਬਣਦਾ ਯਾਰ।
ਟੋਟਾ ਤਾਂ ਯਾਰ ਇਹਦਾ ਹੀ ਬਹੁਤ ਬਣਦਾ 34.25 ਦਾ।
34.25 ਦਾ।
ਹਾਂ।
ਮੈਂ ਤੁਹਾਨੂੰ ਦੱਸਦਾ, ਮੈਂ ਅੱਗੇ ਸਾਡੇ ਪੂਸਾ ਪਹਿਲਾਂ ਖਾਂਦੇ ਰਹੇ, ਬਹੁਤ ਵਧੀਆ ਰਹੀ ਹੈ। 21 ਵਰਗੇ ਮੈਂ ਨਹੀਂ ਕਹਿੰਦਾ ਵੀ ਚੌਲ ਹੋਣੇ ਕਿਸੇ ਦੇ। 21 ਦੇ ਨਾ ਦੋ ਵਾਰ ਉਹਦੇ ਚੋਂ ਕੱਢਦੇ ਬੈਲਰ ਜੇ ਨੂੰ, ਬਾਸਮਤੀ ਵਰਗੇ ਚੌਲ।
ਬਸ ਹਾਂ, ਸਾਲੀ ਬਾਸਮਤੀ ਲੱਗਦੀ ਦੂਰ ਤੇ।
ਨੂੰ ਭਈਏ ਰੋਂਦੇ ਤੇ ਝਾੜ ਨੂੰ।
ਝਾੜ ਨੂੰ।
21 ਨੂੰ ਮਸ਼ੀਨ ਵਾਲੇ ਵੀ ਰੋਂਦੇ ਆ, ਦੁਪਹਿਰ ਨੂੰ ਵੱਢਦੇ ਆ।
ਆਹ 34.25 ਪਿੱਛੇ ਲਾਈ, ਇੱਕ ਸਾਲ ਲਾਈ ਹੈ।
ਹਾਂ।
ਦਾਣੇ ਐ ਚਮਕਦੇ, ਬਹੁਤ ਕੰਮ ਦਾ ਬੀਜ ਤਾਂ।
ਹਾਂ।
ਚੌਲ ਬਣਾ ਕੇ ਦੇਖ ਲਈ, ਕੱਲਾ ਕੱਲਾ ਚੌਲ ਹੁੰਦਾ ਹੀ ਨਹੀਂ ਉਹਦਾ। ਉੱਕਣੇ ਪਏ ਆ ਉਹਦੇ ਥੱਲੇ ਢੋਲ 'ਚ।
21 ਗਾਂਹ ਨੂੰ ਦੇਖੂੰਗਾ ਥੋੜੀ ਬਹੁਤੀ ਲਾ ਕੇ।
ਮੈਂ ਲਾਉਣੀ ਆ 21 ਤਾਂ ਗਾਂਹ ਨੂੰ ਲਾਉਣੀ ਆ।
21 ਚੀਜ਼ ਬਹੁਤ ਵਧੀਆ ਸੀ।
ਔਰ ਮੇਰੇ ਰਿਸ਼ਤੇਦਾਰ ਆ, ਉਹ ਹਰੇਕ ਬਾਰੇ ਲਾਉਂਦੇ ਆ, ਕਹਿੰਦੇ ਤੁਸੀਂ ਪਤਾ ਨੀ ਕਾਹ ਛੱਡਤੀ।
ਐਤਕੀ ਤਾਂ ਬਾਸਮਤੀ ਲਾਈ ਵੀ, ਦੇਖਦੇ ਕਿਆ ਕਰਦੀ ਹੈ, ਖਾਣੇ ਜੋਗੀ ਤਾਂ ਹੋਊਗੀ।
ਗਾਂਹ ਨੂੰ ਇੱਕ ਚੀਜ਼ ਲਾਉਣੀ, ਜਾਂ 21 ਜਾਂ ਦੂਈ ਲਾਉਂਗੇ।
ਪੂਸਾ ਨਾਂ ਲੈਣ ਤੇ ਕਾਹ ਡਰਦਾ ਉਹਦਾ? ਪੂਸਾ ਯਾਰ ਬਾਈ ਦਾ ਮੈਨੂੰ ਫੋਨ, ਮੈਂ ਭੁੱਲ ਗਿਆ ਕਿਹੜੇ ਇਲਾਕੇ ਤੇ ਆਇਆ ਤਾਂ, ਕਹਿੰਦਾ ਸਾਡੇ ਮਾਸੜ ਪੂਸਾ ਹੀ ਲੱਗੀ ਵੀ ਹੈ।
ਅੱਛਾ।
ਉੱਥੇ ਤੇ ਆਇਆ ਤਾਂ, ਪਟਿਆਲੇ ਦੇ ਨਾਭੇ ਰੋਡ ਪਰ ਪਿੰਡ ਹੈ। ਮੜੂਆਣਾ ਕਿਹਾ ਜਾ, ਇਹ ਨਾਲ ਹੁੰਦਾ।
ਮਹੂਆਣਾ।
ਮਹੂਆਣਾ ਨਹੀਂ, ਦੋ ਕੁ ਹੈ ਤਾਂ ਮੰਮੇ ਤੇ ਸ਼ੁਰੂ ਹੁੰਦਾ ਹੈ, ਪਟਿਆਲੇ ਦੇ ਨਾਭੇ ਰੋਡ ਪਰ, ਨਾਭੇ ਦੇ 8 ਕਿਲੋਮੀਟਰ ਹੈ। ਜਾਂ ਕਹਿੰਦਾ ਤੁਸੀਂ ਸੰਗਰੂਰ ਨੂੰ ਇੱਧਰ ਨੂੰ ਮੁੜਦੇ ਪੁਲ ਕੋਲਾਂ ਦੇ, ਉਹ ਪੁਲ ਤੇ ਕਹਿੰਦਾ ਸਿੱਧਾ ਜਾ ਕੇ ਆ ਮਾਸੜ ਤੁਹਾਡਾ ਨਾਂ, ਕਹਿੰਦਾ ਗੁਰਪ੍ਰੀਤ ਹੈ। ਗੁਰਪ੍ਰੀਤ ਬਾਈ ਸਰਪੰਚ ਹੈ ਬਾਈ ਦਾ ਨਾਂ, ਕਹਿੰਦਾ ਮੇਰਾ ਨਾਂ ਲਿਖ ਦਿਓ ਵੀਡੀਓ ਨਾਲੇ।
ਅੱਛਾ।
ਵੀ ਪਿੰਡ ਦਾ ਮੈਂ ਨਾਂ ਭੁੱਲ ਗਿਆ ਹੁਣ, ਮੰਮੇ ਤੇ ਸ਼ੁਰੂ ਹੁੰਦਾ ਤਾਂ ਕੋਈ 8 ਕਿਲੋਮੀਟਰ ਹੈ ਨਾਭੇ ਤੇ ਜਾ, ਕਹਿੰਦਾ ਤੁਸੀਂ ਮੁੜ ਜਾਓ ਇੱਧਰ ਨੂੰ। ਵੀ ਗੁਰਪ੍ਰੀਤ ਸਰਪੰਚ ਹੈ ਬਾਈ ਉਹ ਪਿੰਡ ਦਾ, ਵੀ ਬਹੁਤ ਧੰਨਵਾਦ ਆ ਬਾਈ ਦਾ। ਉਹ ਕਹਿੰਦਾ ਤਾਂ ਵੀ ਮੇਰੇ ਸਾਡੇ ਪੂਸਾ ਹੀ ਲੱਗੀ ਹੋਈ ਕਹਿੰਦਾ।
ਅੱਛਾ।
ਮਹਾਂ ਬੂਝੇ ਛੋਟੇ ਕਹਿੰਦਾ ਸਾਡੇ ਸ਼ਿਕਾਇਤ ਹੈ ਨਹੀਂ ਕੋਈ ਵੀ ਨਹੀਂ ਕਹਿੰਦਾ ਬੂਝਾ ਤਾਂ ਇੱਕ ਨੰਬਰ ਖੜੀ ਜੀਰੀ।
ਆਪਣੇ ਵੀ ਯਾਰ ਉਹ ਸਾਲ ਸੀ ਹਰੇਕ ਬੀਜ ਨੂੰ ਇਹਦੀ।
ਹੈਂ?
ਆਪਾਂ ਨੇ ਉਹਨਾਂ ਦੇ ਮੜ ਬੰਨਤਾ ਬਈ 21 ਨੂੰ ਇਹ ਆ।
ਹੋਰ ਯਾਰ।
ਜਿਹਨੇ ਪੂਸਾ ਲਾਈ ਤਾਂ ਉਹ ਕਹਿੰਦਾ ਪੂਸਾ ਨੂੰ ਇਹ ਆ।
ਪੀ 65।
ਪੂਸਾ ਕਹਿੰਦਾ ਅਗੇਤੀ ਲਾਈ ਵੀ ਹੈ, ਉਹ ਨਿਸਰਦੀ ਹੈ। ਉਹ 26 ਦੇ 10 ਕਿੱਲੇ ਕਹਿੰਦਾ ਪਛੇਤੇ ਲਾਏ ਤੇ ਉਹ ਵੀ ਨਿਸਰਦੀ।
ਆਪਣੇ ਦੋ ਹੈ ਮਾਸੜ।
ਲਾਈ ਤੀ ਮੈਂ ਜਗਦੀਪ ਨੇ ਪੀ 65।
ਝਾੜ ਬਹੁਤ ਉਹਦਾ।
ਹੈ ਸੀਪੇ?
ਝਾੜ ਕੇ ਹੁਣ ਸਾਲਾ ਦਬੇਗੀ ਉਹ।
ਆ ਦੋ ਪਿੰਡ ਛੱਡ ਕੇ ਆਪਣੇ ਫੂਲ ਵਾਲੇ ਕਹਿੰਦੇ ਸਾਨੂੰ ਤਾਂ 34.25 ਨੇ ਮਾਰ ਲਿਆ, 27.25 ਨੇ, ਸੌਰੀ।
ਹਾਂ, ਨਾ, 34.25 ਨੇ।
34.25 ਨੇ।
ਉਹ ਇਹਦੇ ਪਿੱਛੇ ਰੂਟਾਵੀਟਰ ਨੂੰ ਆਏ ਤੁਰੇ ਆਪਣੇ ਕੋਲ ਵੀ ਰੂਟਾਵੀਟਰ ਲੈਣਾ ਕੋਈ।
ਹਾਂ।
ਜਦ ਆਪਾਂ ਕਹਿੰਦੇ, ਸਾਨੂੰ ਕਹਿੰਦੇ ਕਿਹੜੀ ਵੀ ਅਸੀਂ 34.25, 34.25 ਕਹਿੰਦੇ ਕਿੰਨੀ 34.25 ਲਵਾਈ ਆ ਸਾਡੇ, ਕਹਿੰਦਾ ਅਸੀਂ ਬੰਦ ਕਰੀਏ। ਵੀ ਇੱਕਣਾ ਬਾਕੀ ਚਲੋ ਭਾਈ ਦੱਸਾਂਗੇ ਝਾੜ ਜਿਵੇਂ ਚੱਲਦੇ ਆ।
ਉਹ ਕਹਿੰਦੇ ਕਵੇਰੀ ਲਾਉਂਦੇ ਕਹਿੰਦੇ।
ਚੱਲ ਵੱਢੇ ਅਸੀਂ। ਹਾਂ, ਚਲੋ ਠੀਕ ਹੈ।
ਚਲੋ ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।